ਰੱਬ ਹੈ ਜਾਂ ਨਹੀਂ?
ਕਿਤਾਬਾਂ ਦੇ ਵਿੱਚ, ਸਾਇੰਸ ਦੀਆਂ ਕਿਤਾਬਾਂ 'ਚ ਰੱਬ ਦਾ ਕਿਤੇ ਕੋਈ ਜ਼ਿਕਰ ਨਹੀਂ ਹੈਗਾ। ਪਰ ਜਿਉਂ-ਜਿਉਂ ਇਹਨਾਂ ਦਾ ਪਤਾ ਲੱਗਦਾ ਗਿਆ, ਵਿਗਿਆਨ ਤਰੱਕੀ ਕਰਦਾ ਗਿਆ, ਤਾਂ ਰੱਬ ਦੀ ਕਿਤੇ ਲੋੜ ਮਹਿਸੂਸ ਨਹੀਂ ਹੋਈ ਹੈਗੀ। ਤੁਸੀਂ ਕੁਦਰਤ ਨੂੰ ਮੰਨਦੇ ਹੋ, ਅਸੀਂ ਰੱਬ ਨੂੰ ਮੰਨਦੇ ਹਾਂ। ਕੁਦਰਤ ਹੈ ਜਿਹੜੀ, ਉਹ ਨਿਯਮਾਂ ਮੁਤਾਬਕ ਚੱਲਦੀ ਹੈ। ਜਿਵੇਂ ਦਰਿਆ ਨੇ, ਉੱਚੀ ਜਗ੍ਹਾ ਤੋਂ ਨੀਵੇਂ ਜਗ੍ਹਾ ਜਾਂਦੇ ਆ, ਇਹ ਕੁਦਰਤ ਦਾ ਨਿਯਮ ਹੈ। ਜੇ ਰੱਬ ਮੰਨੀਏ ਵੀ ਰੱਬ ਚਲਾ ਰਿਹਾ, ਫਿਰ ਤਾਂ ਨੀਚੇ ਤੋਂ ਉੱਪਰ ਨੂੰ ਵੀ ਚਲਾ ਸਕਦਾ।
ਕੁਦਰਤ ਮੁਤਾਬਕ ਨਿਯਮਾਂ ਅਨੁਸਾਰ ਚੱਲਦਾ, ਫਿਰ ਕਹਿਣ ਦਾ ਭਾਵ ਤੁਹਾਡੇ ਮੁਤਾਬਕ ਵੀ ਰੱਬ ਹੈ ਜਾਂ ਨਹੀਂ?
ਨਹੀਂ, ਰੱਬ ਦੀ ਕੋਈ ਹੋਂਦ ਨਹੀਂ ਹੈਗੀ। ਜਿਹੜਾ ਦੇਸ਼ ਜਿੰਨਾ ਜ਼ਿਆਦਾ ਰੱਬ ਨੂੰ ਮੰਨਦਾ, ਉਨਾ ਹੀ ਉਹ ਗਰੀਬ ਹੈ, ਉਨੀ ਉੱਥੇ ਬਿਮਾਰੀ ਹੈ, ਉਨਾ ਹੀ ਜਾਣੀ ਉਹਦੀ ਹਾਲਤ ਹੈ ਜਿਹੜੀ ਬਹੁਤ ਮਾੜੀ ਹੈ।
ਸਵੇਰੇ ਉੱਠ ਕੇ ਜਲਦੀ ਇਸ਼ਨਾਨ ਕਰਕੇ ਪਾਠ ਕਰਦੇ ਨੇ, ਫਿਰ ਉਹਨਾਂ ਦਾ ਕੀ ਕਹਿਣਾ ਸੀ?
ਨਹੀਂ, ਉਹ ਚਲੋ ਉਹਨਾਂ ਦਾ ਵਿਸ਼ਵਾਸ ਹੈ, ਉਹ ਕਰ ਸਕਦੇ ਨੇ, ਪਰ ਸਾਡਾ ਇਹ ਮੰਨਣਾ ਹੈ ਵੀ ਉਹਨੂੰ ਬਿਨਾਂ ਮੰਨੇ ਤੋਂ ਵੀ ਵਧੀਆ ਜ਼ਿੰਦਗੀ ਜਿਉਇਆ ਜਾ ਸਕਦਾ।
ਕੰਮ ਸ਼ੁਰੂ ਕਰਨਾ ਹੋਵੇ, ਕਹਿੰਦੇ ਬੁੱਧ ਕੰਮ ਸ਼ੁੱਧ।
ਤੁਸੀਂ ਪਰਸੋਂ ਦਾ ਅਖਬਾਰ ਚੱਕ ਕੇ ਦੇਖਿਓ, ਅਖਬਾਰ ਦੇ ਵਿੱਚ ਖਬਰ ਹੋਊ ਦੋ ਮੁੰਡੇ ਚਿੱਟਾ ਪੀ ਕੇ ਮਰ ਗਏ। ਹੁਣ ਜਿਹੜੇ ਚਿੱਟਾ ਪੀ ਕੇ ਮਰ ਗਏ, ਉਹ ਉਹਨਾਂ ਵਾਸਤੇ, ਘਰਦਿਆਂ ਵਾਸਤੇ ਬੁੱਧ ਚੰਗਾ ਥੋੜ੍ਹਾ ਹੈ।
ਨਜ਼ਰ ਲੱਗ ਜਾਂਦੀ ਹੈ, ਬੁਰੀ ਨਜ਼ਰ ਲੱਗ ਜਾਂਦੀ ਹੈ, ਤੂੰ ਫਲਾਨੀ ਆਹ ਚੀਜ਼ ਨਾ ਪਾ, ਤੈਨੂੰ ਕੋਈ ਨਜ਼ਰ ਲਾ ਦੂ।
ਜੇ ਨਜ਼ਰ ਲੱਗਦੀ ਹੋਵੇ, ਅਸਲ 'ਚ ਨਜ਼ਰ ਅੰਧ ਵਿਸ਼ਵਾਸ ਹੈ। ਅੰਧ ਵਿਸ਼ਵਾਸ ਅਗਿਆਨਤਾ ਕਰਕੇ ਹੈ, ਗਰੀਬੀ ਕਰਕੇ ਹੈ।
ਕੀ ਸੱਚੀ ਕਿਸੇ ਇਨਸਾਨ 'ਚੋਂ ਭੂਤ ਜਾਂ ਪ੍ਰੇਤ ਜਿੰਨ ਆਉਂਦੇ ਨੇ?
ਇਹ ਇੱਕ ਮਾਨਸਿਕ ਰੋਗ ਹੈ। ਭੂਤ ਪ੍ਰੇਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਨਾ ਭੂਤ ਤੋਂ ਇੰਨਾ ਡਰਨਾ ਚਾਹੀਦਾ, ਹੁੰਦੀ ਵੀ ਫਿਰ ਵੀ ਸਾਨੂੰ ਡਰਨ ਦੀ ਲੋੜ ਨਹੀਂ। ਛੋਟੇ ਬੱਚੇ ਨੂੰ ਅਸੀਂ ਉਹਦੇ ਦਿਮਾਗ 'ਚ ਭਰਤਾ ਵੀ ਫੂਕ ਮਾਰੇ ਤੋਂ ਦਰਦ ਦੂਰ ਹੋ ਜਾਂਦਾ। ਹੁਣ ਜਿਹੜਾ ਵੱਡਾ ਹੈ, ਉਹਨੂੰ ਪਤਾ ਹੈ ਵੀ ਫੂਕ ਮਾਰੇ ਤੋਂ ਤਾਂ ਦਰਦ ਦੂਰ ਨਹੀਂ ਹੁੰਦਾ, ਉਹਦੇ ਵਾਸਤੇ ਫਿਰ ਹਥੌਲਾ ਬਣ ਗਿਆ। ਔਰਤਾਂ ਨੂੰ ਕਸਰ ਹੁੰਦੀ ਹੈ, ਉਹਨਾਂ 'ਚ ਪੰਜਾਬੀ ਉਹ ਭੂਤ ਆਉਂਦੇ ਨੇ, ਕਿਸੇ 'ਚ ਬੰਗਾਲੀ ਨਹੀਂ ਆਉਂਦਾ, ਮਦਰਾਸੀ ਨਹੀਂ ਆਉਂਦਾ, ਆਂਧਰਾ ਦਾ ਨਹੀਂ ਆਉਂਦਾ।
ਉਹ ਰਾਤ ਨੂੰ ਦਿਖਾਈ ਦੇਣ ਲੱਗ ਜਾਂਦਾ ਜਾਂ ਉਹਦੇ ਦਬਾਅ ਪੈਣ ਲੱਗ ਜਾਂਦੇ ਨੇ ਜਾਂ ਸੁਪਨੇ ਡਰਾਉਣੇ ਆਉਣ ਲੱਗ ਜਾਂਦੇ ਨੇ।
ਉਹ ਤਾਂ ਦਿਮਾਗ ਦਾ ਇੱਕ ਹਿੱਸਾ ਜਾਗਦਾ ਰਹਿੰਦਾ, ਉਹਦੇ ਕਰਕੇ ਉਹਦੇ ਖਿਆਲ ਸੁਪਨੇ ਆਉਂਦੇ ਰਹਿੰਦੇ ਨੇ। ਉਸ ਕਰਕੇ ਸੁਪਨੇ ਆਉਣੇ ਤਾਂ ਗੂੜ੍ਹੀ ਨੀਂਦ ਦੀ ਨਿਸ਼ਾਨੀ ਹੈ, ਅਤੇ ਇਸ ਕਰਕੇ ਉਹ ਸੁਪਨੇ ਸੱਚੇ ਨਹੀਂ ਹੁੰਦੇ। ਉਹ ਤਾਂ ਜੇ ਕਿਸੇ ਨੂੰ ਯਾਦ ਕਰਦੇ ਹਾਂ ਤਾਂ ਰਾਤ ਨੂੰ ਸੁਪਨੇ ਦੇ ਵਿੱਚ ਆਪਾਂ ਨੂੰ ਸੁਪਨੇ ਦੇ ਵਿੱਚ ਆ ਸਕਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera Tv, ਮੈਂ ਤੁਹਾਡੇ ਨਾਲ ਸ਼ਹਿਨਾਜ਼। ਅੱਜਕੱਲ੍ਹ ਡਿਜੀਟਲ ਮੀਡੀਆ ਤੇ ਬਾਬਿਆਂ ਦੇ ਬਹੁਤ ਜ਼ਿਆਦਾ ਚਰਚੇ ਹੋ ਰਹੇ ਨੇ ਤੇ ਬਾਬੇ ਜਿਹੜੇ ਚੌਂਕੀਆਂ ਲਵਾ ਰਹੇ ਨੇ ਤੇ ਕਹਿ ਰਹੇ ਨੇ ਕਿ ਤੁਹਾਡੀ ਨੂੰਹ ਨੂੰ ਜਿਹੜਾ ਪੁੱਤ ਹੀ ਦਵਾਂਗੇ, ਯਾਨੀ ਕਿ ਮੁੰਡਾ ਹੀ ਹੋਵੇਗਾ, ਜਾਂ ਧਾਗੇ ਤਵੀਤਾਂ ਦੇ ਜਿਹੜੇ ਉਹ ਝਾਂਸੇ ਦੇ ਵਿੱਚ ਉਲਝਾ ਰਹੇ ਨੇ ਜਾਂ ਕਹਿ ਰਹੇ ਨੇ ਤਾਂ ਆਹ ਟੂਣਾ ਟੱਪਾ ਕਰ ਦਿਓ, ਆਹ ਢਾਲਾ ਕਰ ਦਿਓ ਫਲਾਨੇ ਮੋੜ 'ਤੇ, ਤੁਹਾਡਾ ਵੀਜ਼ਾ ਜਿਹੜਾ ਬਹੁਤ ਜਲਦੀ ਆ ਜਾਵੇਗਾ। ਤੇ ਕਈ ਤਾਂ ਲੋਕਾਂ ਨੂੰ ਇੰਨਾ ਕੁ ਜ਼ਿਆਦਾ ਗੁੰਮਰਾਹ ਕਰ ਰਹੇ ਨੇ ਤੇ ਲੋਕਾਂ ਦਾ ਜਿਹੜਾ ਇਹ ਸੋਚਿਆ ਜਾਵੇ ਕਿ ਪਰਮਾਤਮਾ ਤੋਂ, ਰੱਬ ਤੋਂ ਹੀ ਯਕੀਨ ਉੱਠ ਗਿਆ। ਇਹਦਾ ਮਤਲਬ ਕਿ ਹੁਣ ਬਾਬੇ ਹੀ ਸਾਰਾ ਕੁਝ ਬਣ ਗਏ ਨੇ ਤੇ ਇਹਨਾਂ ਟੂਣੇ ਟੱਪਿਆਂ ਦਾ ਜਾਂ ਥੌਲਿਆਂ ਦਾ ਜਾਂ ਧਾਗਿਆਂ ਦਾ ਇਹਨਾਂ ਦੇ ਪਿੱਛੇ ਅਸਲ ਕੀ ਵਜ੍ਹਾ? ਤਾਂ ਮੇਰੇ ਨਾਲ ਰਾਮ ਕੁਮਾਰ ਜੀ ਤਰਕਸ਼ੀਲ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਭ ਤੋਂ ਪਹਿਲਾਂ ਜਿਵੇਂ ਸ਼ੁਰੂਆਤ ਦੇ ਵਿੱਚ ਮੈਂ ਗੱਲ ਕੀਤੀ ਆ ਕਿ ਲੋਕਾਂ ਦਾ ਪਰਮਾਤਮਾ ਤੋਂ ਹੀ ਯਕੀਨ ਉੱਠ ਗਿਆ, ਸਭ ਤੋਂ ਪਹਿਲਾਂ ਤਾਂ ਇਹ ਦੱਸ ਦਿਓ ਵੀ ਰੱਬ ਹੈ ਜਾਂ ਨਹੀਂ ਪਰਮਾਤਮਾ?
ਹਾਂ, ਰੱਬ ਦੀ ਜਾਣੀ ਵਿਗਿਆਨ ਦੇ ਕਿਤਾਬਾਂ ਦੇ ਵਿੱਚ, ਸਾਇੰਸ ਦੀਆਂ ਕਿਤਾਬਾਂ 'ਚ ਰੱਬ ਦਾ ਕਿਤੇ ਕੋਈ ਜ਼ਿਕਰ ਨਹੀਂ ਹੈਗਾ। ਰੱਬ ਦੇ ਜਾਣੀ ਜਿਹੜੇ ਅਸੀਂ ਪੜ੍ਹਦੇ ਹਾਂ ਉਹਦੇ 'ਚ ਰੱਬ ਦਾ ਕੋਈ ਉਹ ਨਹੀਂ ਆਉਂਦਾ। ਇਹ ਸਿਰਫ ਜਿਹੜੇ ਚਿਰਾਂ ਤੋਂ ਚੱਲੇ ਆ ਰਹੇ ਨੇ, ਜਿਵੇਂ ਪਹਿਲਾਂ ਫਰਜ਼ ਕਰੋ ਵੀ ਮੀਂਹ ਕਿਉਂ ਪੈਂਦਾ, ਰੱਬ ਪਾਉਂਦਾ, ਭੂਚਾਲ ਕਿਉਂ ਆਉਂਦਾ, ਰੱਬ ਲਿਆਉਂਦਾ, ਫਲੱਡ ਕਿਉਂ ਆਉਂਦਾ, ਜਾਂ ਹੋਰ ਬਿਮਾਰੀ ਹਾਂ ਕੌਣ ਪੈਦਾ ਕਰਦਾ, ਰੱਬ ਪੈਦਾ ਕਰਦਾ।
ਜੀ।
ਪਰ ਜਿਉਂ-ਜਿਉਂ ਇਹਨਾਂ ਦਾ ਪਤਾ ਲੱਗਦਾ ਗਿਆ, ਵਿਗਿਆਨ ਤਰੱਕੀ ਕਰਦਾ ਗਿਆ, ਤਾਂ ਰੱਬ ਦੀ ਕਿਤੇ ਉਹਦੀ ਲੋੜ ਮਹਿਸੂਸ ਨਹੀਂ ਹੋਈ ਹੈਗੀ। ਕਿਉਂਕਿ ਅਸਲ ਦੇ ਵਿੱਚ ਕਈ ਕਹਿੰਦੇ ਨੇ ਵੀ ਰੱਬ, ਤੁਸੀਂ ਕੁਦਰਤ ਨੂੰ ਮੰਨਦੇ ਹੋ, ਅਸੀਂ ਰੱਬ ਨੂੰ ਮੰਨਦੇ ਹਾਂ।
ਜੀ ਜੀ।
ਕੁਦਰਤ ਹੈ ਜਿਹੜੀ ਉਹ ਨਿਯਮਾਂ ਮੁਤਾਬਕ ਚੱਲਦੀ ਆ।
ਜੀ।
ਜਾਣੀ ਕੁਦਰਤ ਦੇ ਮੁਤਾਬਕ ਹਰ ਚੀਜ਼ ਆਪਣੇ ਆਪ ਬਣੀ ਹੈ, ਪਦਾਰਥ ਪਹਿਲਾਂ ਤੋਂ ਮੌਜੂਦ ਸੀ, ਉਹਦਾ ਰੂਪ ਬਦਲਦਾ, ਜਿਹਦੇ ਤੋਂ ਫਿਰ ਧਰਤੀ ਬਣੀ ਆ ਜਾਂ ਮਨੁੱਖ ਬਣਿਆ। ਰੱਬ ਦਾ ਮਤਲਬ ਹੈ ਵੀ ਰੱਬ ਹੀ ਸਭ ਕੁਝ ਚਲਾ ਰਿਹਾ, ਪਰ ਕੁਦਰਤ ਨਿਯਮਾਂ ਮੁਤਾਬਕ ਚੱਲਦੀ ਆ। ਜਿਵੇਂ ਦਰਿਆ ਨੇ ਉੱਚੀ ਜਗ੍ਹਾ ਤੋਂ ਨੀਚੀ ਨੀਵੀਂ ਜਗ੍ਹਾ ਜਾਂਦੇ ਆ, ਇਹ ਕੁਦਰਤ ਦਾ ਨਿਯਮ ਹੈ। ਇਹ ਜੇ ਰੱਬ ਮੰਨੀਏ ਵੀ ਰੱਬ ਚਲਾ ਰਿਹਾ, ਫਿਰ ਤਾਂ ਨੀਚੇ ਤੋਂ ਉੱਪਰ ਨੂੰ ਵੀ ਚਲਾ ਸਕਦਾ। ਜਦੋਂ ਨੀਚੇ ਤੋਂ ਦਰਿਆ ਉੱਪਰ ਨੂੰ ਜਾਣ ਲੱਗ ਗਿਆ ਵੀ ਆਹ ਦੇਖੋ ਰੱਬ ਨੇ ਉੱਪਰ ਨੂੰ ਚਲਾਤਾ, ਫਿਰ ਮੰਨਣਾ ਪਊਗਾ ਵੀ ਹਾਂ ਰੱਬ ਹੈਗਾ।
ਜੀ।
ਨਹੀਂ ਤਾਂ ਜਦ ਤੱਕ ਨਿਯਮਾਂ ਮੁਤਾਬਕ ਚੱਲਦੇ ਆ, ਫਿਰ ਇਹ ਆ ਵੀ ਇਹ ਕੁਦਰਤ ਹੈ ਜਿਹੜੇ ਆਪਣੇ ਨਿਯਮਾਂ ਮੁਤਾਬਕ ਚੱਲਦੀ ਹੈ। ਕੁਦਰਤ ਨਾ ਕਿਸੇ ਨਾਲ ਹੇਜ ਪਾਲਦੀ ਹੈ, ਨਾ ਕਿਸੇ ਨਾਲ ਵਿਰੋਧ ਹੈ ਕੁਦਰਤ ਦਾ।
ਜੀ ਜੀ।
ਪਰ ਰੱਬ ਹੈ ਜਿਹੜਾ ਉਹ ਬਦਲਾ ਵੀ ਲੈਂਦਾ, ਉਹ ਚੰਗੇ ਨੂੰ ਇਨਾਮ ਵੀ ਦਿੰਦਾ, ਮਾੜੇ ਦਾ ਮਾੜਾ ਫਲ ਦਿੰਦਾ, ਜਿਵੇਂ ਲੋਕ ਵਿਸ਼ਵਾਸ ਕਰਦੇ ਨੇ, ਪਰ ਉੱਦਾਂ ਦਾ ਨਹੀਂ ਹੁੰਦਾ।
ਜੀ, ਜਿਵੇਂ ਹੁਣ ਤੁਸੀਂ ਦੱਸ ਰਹੇ ਹੋ ਵੀ ਕੁਦਰਤ ਆ, ਸਾਰਾ ਕੁਝ ਕੁਦਰਤ ਮੁਤਾਬਕ ਨਿਯਮਾਂ ਅਨੁਸਾਰ ਚੱਲਦਾ, ਫਿਰ ਕਹਿਣ ਦਾ ਭਾਵ ਤੁਹਾਡੇ ਮੁਤਾਬਕ ਵੀ ਰੱਬ ਹੈ ਜਾਂ ਨਹੀਂ?
ਨਹੀਂ, ਰੱਬ ਦੀ ਕੋਈ ਹੋਂਦ ਨਹੀਂ ਹੈਗੀ।
ਤੁਸੀਂ ਇਹ ਗੱਲ ਨੂੰ ਮੰਨਦੇ ਹੋ ਵੀ ਰੱਬ ਹੈ ਨਹੀਂ?
ਰੱਬ ਹੈ ਨਹੀਂ ਤੇ ਇਹਦੇ ਨਾਲ ਮੰਨਣ ਦਾ ਉਨਾ ਫਰਕ ਨਹੀਂ ਪੈਂਦਾ ਵੀ ਰੱਬ ਹੈ ਜਾਂ ਨਹੀਂ। ਗੱਲ ਤਾਂ ਇਹ ਵੀ ਅਸੀਂ ਸਾਡੀਆਂ ਨਲਾਇਕੀਆਂ ਦੀਆਂ, ਸਰਕਾਰ ਦੀਆਂ ਕਮਜ਼ੋਰੀਆਂ ਦਾ ਸਾਰਾ ਰੱਬ ਸਿਰ ਭਾਂਡਾ ਭੰਨਿਆ ਜਾਂਦਾ, ਸਰਕਾਰ ਉਹ 'ਚੋਂ ਬਰੀ ਹੋ ਜਾਂਦੀ ਹੈ। ਇਸੇ ਕਰਕੇ ਜਿਹੜੇ ਦੇਸ਼ਾਂ ਨੇ ਰੱਬ ਵੱਲ ਪਿੱਠ ਕਰ ਲਈ, ਰੱਬ ਤੋਂ ਮੁਨਕਰ ਹੋ ਗਏ, ਉਹ ਦੇਸ਼ ਤਰੱਕੀ ਕਰ ਗਏ। ਜਿਹੜਾ ਦੇਸ਼ ਜਿੰਨਾ ਜ਼ਿਆਦਾ ਰੱਬ ਨੂੰ ਮੰਨਦਾ, ਉਨਾ ਹੀ ਉਹ ਗਰੀਬ ਹੈ, ਉਨੀ ਉੱਥੇ ਬਿਮਾਰੀ ਹੈ, ਉਨਾ ਹੀ ਉੱਥੇ ਭ੍ਰਿਸ਼ਟਾਚਾਰ ਹੈ, ਉਨੇ ਹੋਰ ਕੁਰੀਤੀਆਂ ਨੇ, ਉਨੇ ਹੀ ਜਾਣੀ ਉਹਦੀ ਹਾਲਤ ਹੈ ਜਿਹੜੀ ਬਹੁਤ ਮਾੜੀ ਹੈ।
ਤੁਹਾਡਾ ਕਹਿਣ ਦਾ ਮਤਲਬ ਵੀ ਜਿਹੜੇ ਲੋਕ ਜਾਂ ਜਿਹੜਾ ਦੇਸ਼ ਰੱਬ ਵੱਲ ਪਿੱਠ ਕਰਦਾ, ਉਹ ਤਰੱਕੀ ਕਰਦੇ ਨੇ।
ਉਹ ਤਰੱਕੀ ਕਰਦਾ, ਹਾਂਜੀ। ਜਿੰਨੇ ਵਿਕਸਿਤ ਦੇਸ਼ ਨੇ, ਉੱਥੇ ਨਾਸਤਿਕਾਂ ਦੀ ਗਿਣਤੀ ਵੱਧ ਹੈ।
ਜੀ।
ਜਾਣੀ ਜਿਹੜੇ ਵਿਕਸਿਤ ਦੇਸ਼ ਨੇ, ਜੇ ਉਹਨਾਂ ਨੂੰ ਕਰੀਏ, ਉਹੀ ਵਿਕਸਿਤ ਨੇ ਜਿਨ੍ਹਾਂ ਨੇ ਰੱਬ ਨੂੰ ਤੋਂ ਮੁਨਕਰ ਹੋ ਕੇ ਜਿਹੜੀਆਂ ਘਟਨਾਵਾਂ ਤੇ ਸਮੱਸਿਆ ਦਾ ਉਹਨਾਂ ਦਾ ਕਾਰਨ ਲੱਭੇ। ਜਿਵੇਂ ਰੱਬ ਵਾਲਾ ਤਾਂ ਵੀ ਬਿਮਾਰੀ ਹੈ, ਚੇਚਕ ਹੈ, ਰੱਬ ਪੈਦਾ ਕਰਦਾ, ਫਿਰ ਤਾਂ ਹੁਣ ਤੱਕ ਰਹਿੰਦੀ। ਪਰ ਵਿਗਿਆਨ ਨੇ, ਸਾਇੰਸ ਨੇ, ਨਾਸਤਿਕਾਂ ਨੇ ਦੇਖਿਆ ਵੀ ਨਹੀਂ, ਇਹ ਰੱਬ ਨਹੀਂ ਪੈਦਾ ਕਰਦਾ, ਇਹ ਤਾਂ ਇੱਕ ਕੀਟਾਣੂ ਹੈ ਬਿਮਾਰੀ ਦਾ। ਉਹਨਾਂ ਨੇ ਵੈਕਸੀਨ ਬਣਾਈ ਤੇ ਉਹ ਦੂਰ ਕਰ ਲਿਆ। ਇਸੇ ਤਰ੍ਹਾਂ ਕਾਲ ਪੈਂਦੇ ਸੀ ਪਹਿਲਾਂ ਵੀ ਕਾਲ ਪੈਣ ਦਾ ਉਹ ਤਾਂ ਇਹ ਸੀ ਵੀ ਰੱਬ ਜਦੋਂ ਨਾਰਾਜ਼ ਹੋ ਜਾਂਦਾ ਉਦੋਂ ਕਾਲ ਪਾ ਦਿੰਦਾ। ਪਰ ਨਾਸਤਿਕਾਂ ਨੇ ਦੇਖਿਆ ਵੀ ਨਹੀਂ, ਕਾਲ ਨੂੰ ਦੂਰ ਕੀਤਾ ਜਾ ਸਕਦਾ। ਮਨੁੱਖ, ਇਹ ਗਲਤ ਗੱਲ ਹੈ ਵੀ ਬੰਦੇ ਦੇ ਹੱਥ ਕੁਝ ਨਹੀਂ ਹੈ, ਬੰਦੇ ਦੇ ਹੱਥ ਬਹੁਤ ਕੁਝ ਹੈ। ਚਾਰ ਨਹਿਰਾਂ ਕੱਢੀਆਂ ਪੰਜਾਬ ਦੇ ਵਿੱਚ, ਉਸ ਤੋਂ ਬਾਅਦ ਪੰਜਾਬ 'ਚ ਕਦੇ ਕਾਲ ਨਹੀਂ ਪਿਆ ਹੈਗਾ।
ਜੀ, ਇੱਕ ਜਿਵੇਂ ਹਨਾ ਤੁਸੀਂ ਕਹਿ ਰਹੇ ਹੋ ਵੀ ਰੱਬ ਨਹੀਂ ਹੈਗਾ, ਪਰ ਆਪਾਂ ਨੇ ਜ਼ਿਆਦਾਤਰ ਲੋਕਾਂ ਦੀ ਗਿਣਤੀ ਦੇਖੀ ਵੀ ਨਾਸਤਿਕ ਜਿਹੜੇ ਬਹੁਤ ਘੱਟ ਲੋਕ ਨੇ, ਪਰ ਲੋਕਾਂ ਦੀ ਸ਼ਰਧਾ ਭਾਵਨਾ ਇੰਨੀ ਕੁ ਜ਼ਿਆਦਾ ਵੀ ਪਰਮਾਤਮਾ ਨੂੰ ਇੰਨੀ ਕੁ ਲਗਨ ਨਾਲ ਮੰਨਦੇ ਆ ਹਨਾ, ਸਵੇਰੇ ਉੱਠ ਕੇ ਜਲਦੀ ਇਸ਼ਨਾਨ ਕਰਕੇ ਪਾਠ ਕਰਦੇ ਨੇ, ਫਿਰ ਉਹਨਾਂ ਦਾ ਕੀ ਕਹਿਣਾ ਜੀ?
ਨਹੀਂ, ਉਹ ਚਲੋ ਉਹਨਾਂ ਦਾ ਵਿਸ਼ਵਾਸ ਹੈ, ਉਹ ਕਰ ਸਕਦੇ ਨੇ, ਪਰ ਸਾਡਾ ਇਹ ਮੰਨਣਾ ਹੈ ਵੀ ਉਹਨੂੰ ਬਿਨਾਂ ਮੰਨੇ ਤੋਂ ਵੀ ਵਧੀਆ ਜ਼ਿੰਦਗੀ ਜਿਉਇਆ ਜਾ ਸਕਦਾ। ਮੈਂ ਹੁਣ ਮੇਰੀ 65 ਸਾਲ ਦੀ ਉਮਰ ਹੋ ਗਈ ਅਤੇ ਮੈਨੂੰ ਕੋਈ ਵੱਡੀ ਬਿਮਾਰੀ ਵੀ ਨਹੀਂ, ਕੋਈ ਸ਼ੂਗਰ, BP ਵਗੈਰਾ ਕੋਈ ਉਹ ਨਹੀਂ। ਅਤੇ ਮੈਂ ਨੌਕਰੀ ਕੀਤੀ ਹੈ, ਬੜੇ ਮਾਣ ਸਤਿਕਾਰ ਲੋਕਾਂ ਦੇ ਵਿੱਚ ਬਹੁਤ ਮਾਣ ਇੱਜ਼ਤ ਤੀ। ਇਹ ਨਹੀਂ ਵੀ ਜੇ ਰੱਬ ਨੂੰ ਮੰਨਾਂਗੇ ਤਾਂ ਹੀ ਮਾਣ ਇੱਜ਼ਤ ਮਿਲੂਗਾ। ਅਤੇ ਪਹਿਲਾਂ ਪੜ੍ਹਨ ਦੇ ਵਿੱਚ ਜਦੋਂ ਅਸੀਂ ਪਾਠ ਕਰਦੇ ਹੁੰਦੇ ਤੇ ਵੀ ਵਧੀਆ ਪੇਪਰ ਹੋ ਜਾਵੇ, ਉਦੋਂ ਤਾਂ ਓਨੇ ਨੰਬਰ ਨਹੀਂ ਆਉਂਦੇ ਸੀ। ਹੁਣ ਮੈਂ ਆਪਣਾ ਰਿਟਾਇਰ ਹੋ ਕੇ ਜਰਨਲਿਜ਼ਮ ਕੀਤੀ ਹੈ ਅਤੇ ਮੈਨੂੰ ਜਿੰਨਾ ਸਿਲੇਬਸ ਸੀ, 60 ਸਾਲ ਦੀ ਉਮਰ ਤੋਂ ਬਾਅਦ ਮੈਂ ਜਰਨਲਿਜ਼ਮ ਕੀਤੀ ਹੈ, ਜਿੰਨਾ ਸਿਲੇਬਸ ਸੀ ਮੇਰਾ ਸਾਰਾ ਯਾਦ ਸੀ, ਮੈਂ ਪੜ੍ਹਦਾ ਸੀ। ਕਿਉਂਕਿ ਜਦੋਂ ਮੈਂ BA ਕੀਤੀ ਹੈ, ਜਦੋਂ ਮੈਂ ਸ਼ੁਰੂਆਤ ਕੀਤੀ ਹੈ, ਉਦੋਂ ਮੇਰਾ ਰੱਬ ਦੇ ਵਿੱਚ ਬਹੁਤ ਵਿਸ਼ਵਾਸ ਸੀ, ਮੈਂ ਪਾਠ ਕਰਦਾ ਹੁੰਦਾ ਸੀ। ਪਰ ਜਿਉਂ-ਜਿਉਂ ਮੈਂ ਰੱਬ ਤੋਂ ਮੁਨਕਰ ਹੁੰਦਾ ਗਿਆ, ਮੈਨੂੰ ਗਿਆਨ ਨਾ ਜਾਣਕਾਰੀ ਵੱਧਦੀ ਗਈ ਅਤੇ ਮੈਂ ਵੱਧ ਪੜ੍ਹਨਾ ਸ਼ੁਰੂ ਕੀਤਾ ਅਤੇ ਮੇਰੇ ਹਰ ਵਾਰੀ ਫਿਰ ਵੱਧ ਤੋਂ ਵੱਧ ਅੱਗੇ ਪਿਛਲੀ ਕਲਾਸ ਨਾਲੋਂ ਅੱਗੇ ਨੰਬਰ ਵੱਧ ਆਉਂਦੇ ਗਏ।
ਜੀ, ਓਕੇ। ਇੱਕ ਗੱਲ ਇਹ ਆ ਵੀ ਜੋ ਉਹ ਲੋਕ ਹਨਾ ਸੁੱਖਾਂ ਵੀ ਸੁੱਖਦੇ ਨੇ, ਡੇਰਿਆਂ 'ਤੇ ਜਾਂਦੇ ਨੇ, ਮੱਥੇ ਟੇਕਦੇ ਨੇ ਵੀ ਸਾਨੂੰ ਰੱਬ ਪੁੱਤ ਦੀ ਦਾਤ ਦੇ ਦੇ, ਜਾਂ ਹੋਰ ਵੀ ਬਹੁਤ ਸੁੱਖਾਂ ਹੁੰਦੀਆਂ ਨੇ ਉਹਨਾਂ ਨੂੰ ਪੂਰੀਆਂ ਕਰਨ ਲਈ ਹਨਾ ਕੋਈ ਸੁੱਖ ਸੁੱਖਦੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਜੀ? ਚੜ੍ਹਾਵੇ ਚੜ੍ਹਦੇ ਨੇ, ਚਾਦਰਾਂ ਵੀ ਚੜ੍ਹਾਉਂਦੇ ਨੇ, ਬਹੁਤ ਕੁਝ ਚੜ੍ਹਦਾ ਜੀ।
ਇਹੋ ਜਿਹੀ ਕੋਈ ਜਗ੍ਹਾ ਨਹੀਂ ਜਿੱਥੇ ਵੀ ਜਿਹੜੀ ਸੁੱਖ ਪੂਰੀ ਹੋ ਜਾਂਦੀ। ਜੇ ਸੁੱਖ ਪੂਰੀ ਹੁੰਦੀ ਹੋਵੇ ਫਿਰ ਤਾਂ ਸਾਡੇ ਇੰਨੀਆਂ ਜਗ੍ਹਾ ਨੇ, ਇੰਨੇ ਲੋਕ ਜਾਂਦੇ, ਇੰਨੀਆਂ ਸੁੱਖਾਂ ਸੁੱਖਦੇ ਨੇ, ਇੱਥੇ ਤਾਂ ਕੋਈ ਬੇਰੁਜ਼ਗਾਰ ਨਹੀਂ ਹੋਣਾ ਚਾਹੀਦਾ ਸੀ, ਕੋਈ ਬਿਮਾਰ ਨਹੀਂ ਹੋਣਾ ਚਾਹੀਦਾ ਸੀ, ਕਿਸੇ ਨੂੰ ਆਤਮ ਹੱਤਿਆ ਕਰਨ ਦੀ ਲੋੜ ਨਹੀਂ ਪੈਣੀ ਸੀ। ਪਰ ਲੋਕਾਂ ਦਾ ਇਹ ਅੰਧ ਵਿਸ਼ਵਾਸ ਹੈ ਵੀ ਉੱਥੋਂ ਸੁੱਖ ਹੈ ਜਿਹੜੀ ਪੂਰੀ ਹੋ ਜਾਂਦੀ। ਜਿਵੇਂ ਪਹਿਲਾਂ ਸੀ ਵੀ ਕਿਤੇ ਜਹਾਜ਼ ਚੜ੍ਹਾ ਦਿਓ ਜਾ ਕੇ ਵੀਜ਼ਾ ਲੱਗ ਜੂਗਾ, ਜਦੋਂ ਬਾਹਰਲੇ ਦੇਸ਼ਾਂ ਨੇ ਸਖਤੀ ਕੀਤੀ ਅਤੇ ਹੁਣ ਸੁੱਖ ਸੁੱਖ ਕੇ ਦੇਖਣ ਬੱਚੇ ਹੁਣ ਕਿਉਂ ਨਹੀਂ ਜਾ ਰਹੇ ਉਹਨਾਂ ਦੇਸ਼ਾਂ ਦੇ ਵਿੱਚ। ਮੈਂ ਇੱਕ ਵਾਰੀ ਹੁਸੈਨੀ ਵਾਲਾ ਬਾਰਡਰ 'ਤੇ ਗਿਆ, ਉੱਥੇ BSF ਦੇ ਜਵਾਨਾਂ ਦੀ ਡਿਊਟੀ ਸੀ। ਮੈਂ ਉਹਨਾਂ ਨੂੰ ਪੁੱਛਿਆ ਇਹ ਕੀ ਚੀਜ਼ ਹੈ? ਉਹਨਾਂ ਨੇ ਦੱਸਿਆ ਇਹ ਬਾਬਾ ਦੀ ਸਮਾਧ ਹੈ ਅਤੇ ਇੱਥੇ ਹਰ ਸੁੱਖ ਪੂਰੀ ਹੁੰਦੀ ਹੈ। ਮੈਂ ਕਿਹਾ ਚਲੋ ਲੋਕਾਂ ਦਾ ਵਿਸ਼ਵਾਸ ਆ, ਮੰਨ ਸਕਦੇ ਨੇ, ਪਰ ਸੁੱਖ ਨਹੀਂ ਪੂਰੀ ਹੁੰਦੀ। ਉਹਨੂੰ ਬੜਾ ਇਸ ਗੱਲ ਦਾ ਉਹ ਮਹਿਸੂਸ ਕੀਤਾ। ਉਹ ਕਹਿੰਦਾ ਇਸ ਤਰ੍ਹਾਂ ਕਰੋ ਤੁਸੀਂ, ਕਹਿੰਦਾ ਹੁਣ ਸੁੱਖ ਕੇ ਜਾਓ ਅਤੇ ਅਗਲੇ ਸਾਲ ਤੱਕ ਜੇ ਤੁਹਾਡੀ ਪੂਰੀ ਨਾ ਹੋਈ ਸੁੱਖ ਤਾਂ ਮੈਂ ਆਪਣੀ ਗਰਦਨ ਕਟਾ ਦੂੰਗਾ। ਮੈਂ ਕਿਹਾ ਠੀਕ ਹੈ, ਸੁੱਖ ਸੁੱਖ ਕੇ ਦੇਖ ਲੈਂਦੇ ਹਾਂ, ਕਿਉਂਕਿ ਜਰਮਨ ਦੋ ਦੇਸ਼ ਤੇ ਪਹਿਲਾਂ ਉਹ ਇੱਕ ਬਣ ਗਏ। ਸਾਡੇ ਵੀ ਹਿੰਦੁਸਤਾਨ ਦੇ ਦੋ ਟੋਟੇ ਹੋਏ, ਹਿੰਦੁਸਤਾਨ ਪਾਕਿਸਤਾਨ ਬਣਿਆ, ਤਿੰਨ ਲੜਾਈਆਂ ਅਸੀਂ ਲੜੀਆਂ, ਕਿੰਨਾ ਖਰਚਾ ਇੱਕ ਦੂਸਰੇ 'ਤੇ ਹਥਿਆਰਾਂ 'ਤੇ ਜਾਂ ਉਹਨਾਂ 'ਤੇ ਕਰ ਰਹੇ ਹਾਂ। ਅਤੇ ਜੇ ਸਾਡਾ ਵੀ ਦੇਸ਼ ਇੱਕ ਹੋ ਜਾਏ ਤਾਂ ਉਹ ਵੱਧ ਤਰੱਕੀ ਕਰ ਸਕਦਾ। ਮੈਂ ਕਿਹਾ ਵੀ ਅਸੀਂ ਦੋਏ ਮੀਆਂ ਬੀਬੀ ਜੋਬ ਕਰਦੇ ਹਾਂ, ਅਤੇ ਜੇ ਦੋਨੇ ਦੇਸ਼ ਇੱਕ ਹੋ ਜਾਣ ਤਾਂ ਮੈਂ ਹਰ ਮਹੀਨੇ ਇੱਕ ਜਣੇ ਦੀ ਤਨਖਾਹ, ਮੈਂ ਆਪਣੀ ਤਨਖਾਹ ਹੈ ਜਿਹੜੀ ਉਹ ਇੱਥੇ ਚੜ੍ਹਾ ਕੇ ਜਾਇਆ ਕਰੂੰਗਾ। ਫਿਰ ਮੈਂ ਉਹਨਾਂ ਨੂੰ ਪੁੱਛਿਆ ਵੀ ਇਹ ਕਿੰਨੇ ਕੁ ਦਿਨਾਂ 'ਚ ਇੱਕ ਹੋ ਜਾਊਗਾ, ਤਾਂ ਕਿ ਮੈਂ ਘਰ ਵੀ ਮਨਾਉਣਾ ਮੈਡਮ ਨੂੰ ਵੀ ਖਰਚਾ ਅੱਗੇ ਤੋਂ ਤੁਸੀਂ ਤੋਰਨਾ, ਮੇਰੀ ਤਾਂ ਤਨਖਾਹ ਉੱਥੇ ਜਾਇਆ ਕਰੂ। ਫਿਰ ਉਹ ਸੋਚਣ ਲੱਗ ਗਿਆ ਵੀ ਇਹ ਤਾਂ ਨਹੀਂ ਹੋ ਸਕਦਾ। ਜਾਣੀ ਸੁੱਖ ਹੀ ਉੱਦਾਂ ਦੀ ਸੁੱਖਣੀ, ਜਿਵੇਂ ਹੁਣ ਕੋਈ ਕਿਸੇ ਨੇ ਕਹੇ ਵੀ ਮੈਂ ਸੁੱਖ ਸੁੱਖੀ ਤੀ ਵੀ ਮੁੰਡਾ ਮੁਲਾਜ਼ਮ ਮਿਲ ਜਾਵੇ, ਵੀ ਉਹ ਮਿਲ ਗਿਆ ਅਤੇ ਕੁੜੀ ਦਾ ਰਿਸ਼ਤਾ ਹੋ ਗਿਆ। ਕੋਈ ਮੁੰਡਾ ਕੀ ਹੈ, ਮੁੰਡਾ ਕਲਰਕ ਲੱਗਿਆ ਹੋਇਆ। ਉਹਨੂੰ ਕਿਹਾ ਵੀ ਜੇ ਸੁੱਖੇ ਸੁੱਖੀ ਹੈ ਤੁਸੀਂ ਕਲਰਕ ਕਿਉਂ, ਤੁਸੀਂ ਕਹਿਣਾ ਸੀ ਵੀ ਡਾਇਰੈਕਟਰ ਲੱਗਿਆ ਹੋਵੇ ਮੁੰਡਾ, ਡਾਇਰੈਕਟਰ ਨਾਲ ਹੋ ਜਾਵੇ, ਉਹ ਸੁੱਖ ਸੁੱਖ ਲੈਂਦੇ ਜਾਂ ਪੂਰੀ ਤਾਂ ਹੋਏ ਜਾਣੀ ਆ। ਪਰ ਨਹੀਂ, ਜਿੱਦਾਂ ਜੇ ਬੰਦਾ ਕਲਰਕ ਵਾਲੇ ਫੈਮਿਲੀ ਹੈ ਜੇ ਇਸ ਤਰ੍ਹਾਂ ਦੀ, ਤਾਂ ਉਹੋ ਜਿਹੀ ਰਿਸ਼ਤਾ ਉਹਨਾਂ ਨੂੰ ਮਿਲੂਗਾ। IAS PCS ਉਹੋ ਜਿਹਾ ਰਿਸ਼ਤਾ ਉਹਨਾਂ ਨੂੰ ਮਿਲੂ। ਜਾਣੀ ਜਿੱਡਾ ਕੁ ਉਹਦਾ ਕਲਾਸ 1 ਦਾ ਕਲਾਸ 1 ਨਾਲ, ਕਲਾਸ 4 ਦਾ ਕਲਾਸ 4 ਨਾਲ, ਜਾਂ ਇੱਕ ਮਜ਼ਦੂਰ ਦਾ ਮਜ਼ਦੂਰ ਦੇ ਘਰੇ ਰਿਸ਼ਤਾ ਹੋਊਗਾ। ਜੇ ਕੋਈ ਮਜ਼ਦੂਰ ਕਹੇ ਵੀ ਮੇਰਾ ਮੁੱਖ ਮੰਤਰੀ ਦੇ ਕੁੜੀ ਨਾਲ ਮੇਰਾ ਮੁੰਡੇ ਦਾ ਵਿਆਹ ਹੋ ਜੇ, ਤੇ ਸੁੱਖ ਸੁੱਖ ਕੇ ਦੇਖ ਲਵੇ ਉਹ ਜਿਹਨੂੰ ਲੱਗਦਾ ਵੀ ਹਾਂ ਸੁੱਖਾਂ ਹੁੰਦੀਆਂ ਨੇ, ਪਰ ਨਹੀਂ ਹੁੰਦਾ ਇਹ ਇਸ ਤਰ੍ਹਾਂ ਦਾ।
ਤੇ ਸਰ, ਜਿਵੇਂ ਤੁਸੀਂ ਹੁਣ ਰਿਸ਼ਤਿਆਂ ਬਾਰੇ ਗੱਲ ਕਰ ਰਹੇ ਹੋ, ਇੱਕ ਇਹ ਬਹੁਤ ਜ਼ਿਆਦਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਤੇ ਪੁਰਾਣੇ ਟਾਈਮ ਤੋਂ ਹੀ ਕਹਿੰਦੇ ਮੰਗਲੀਕ ਹੁੰਦਾ ਮੁੰਡਾ ਜਾਂ ਕੁੜੀ, ਵੀ ਉਹਨਾਂ ਦਾ ਆਪਸ ਵਿੱਚ ਕੁੰਡਲੀ ਦਾ ਮਿਲਣਾ ਵੀ ਜਾਂ ਨਾ ਮਿਲੇ, ਵਿਆਹ ਹੋ ਜਾਏ ਇੱਦਾਂ ਵੀ ਫਿਰ ਡੈਥ ਮੌਤ ਤੱਕ ਹੋ ਜਾਂਦੀ ਹੈ, ਉਹ ਕੀ ਆ, ਥੋੜ੍ਹਾ ਜਿਹਾ ਉਹਦੇ ਬਾਰੇ ਦੱਸੋ ਜੀ।
ਹਾਂ, ਇਹ ਹੁਣ ਜਾਣੀ ਵਹਿਮ ਹੈ ਜਿਹੜਾ ਸਾਡੇ ਹੀ ਕੀਤਾ ਜਾਂਦਾ, ਸਿਰਫ ਸਾਡੇ ਦੇਸ਼ ਦੇ ਵਿੱਚ, ਬਾਕੀ ਦੇਸ਼ਾਂ 'ਚ ਇਸ ਤਰ੍ਹਾਂ ਦਾ ਵਹਿਮ ਨਹੀਂ ਕੀਤਾ ਜਾਂਦਾ। ਹੁਣ ਜਿਹੜੀ ਆ ਪਿੱਛੇ ਜੇ ਕੁੜੀ ਸ਼ਾਇਦ ਸੋਨਮ ਤੀ, ਮੇਰਾ ਨਾਂ ਨਹੀਂ ਯਾਦ, ਤੇ ਉਹਦਾ ਮੰਗਲੀਕ ਸੀ ਵੀ ਮੰਗਲੀਕ ਹੀ ਮੁੰਡਾ ਹੋਣਾ ਚਾਹੀਦਾ, ਨਹੀਂ ਤਾਂ ਇੱਕ ਦੀ ਡੈਥ ਹੋ ਜਾਂਦੀ ਹੈ। ਉਹ ਮੰਗਲੀਕ ਦਾ ਦੋਨਾਂ ਦਾ ਵਿਆਹ ਹੋਇਆ, ਉਹ ਹਨੀਮੂਨ ਤੇ ਗਏ ਸੀ, ਉਹਨੇ ਆਪਣੇ ਪ੍ਰੇਮੀ ਨੂੰ ਬੁਲਾ ਕੇ ਆਪਣੇ ਪਤੀ ਦਾ ਕਤਲ ਕਰਾਤਾ। ਤੇ ਉਹ ਤਾਂ ਦੋਨਾਂ ਦਾ ਮੰਗਲੀਕ ਦਾ ਵਿਆਹ ਹੋਇਆ ਹੋਇਆ ਸੀ ਨਾ, ਉਹ ਤਾਂ ਸਫਲ ਹੋਣਾ ਚਾਹੀਦਾ ਸੀ, ਪਰ ਉਹਨਾਂ ਦਾ ਤਾਂ ਪਹਿਲੇ ਹਫ਼ਤੇ ਹੀ ਮਰਡਰ ਹੋ ਗਿਆ।
ਜੀ।
ਤੇ ਇਸ ਕਰਕੇ ਜਾਣੀ ਤਲਾਕ ਨੇ ਜਿਹੜੇ, ਉਹ ਵੀ ਮੰਗਲੀਕ ਦੇ ਮੰਗਲੀਕ ਨਾਲ ਵਿਆਹ ਹੁੰਦੇ ਨੇ ਜਿਹੜੇ, ਉਹਨਾਂ 'ਚ ਉਨੀ ਗਿਣਤੀ 'ਚ ਤਲਾਕ ਹੁੰਦੇ ਨੇ, ਉਨੇ ਇੱਕ ਜੀ ਦਾ ਕਤਲ ਹੁੰਦਾ, ਉਨੇ ਹੀ ਬਿਮਾਰੀਆਂ ਹੁੰਦੀਆਂ ਨੇ। ਜਾਣੀ ਇਹ ਕੁਝ ਨਹੀਂ ਹੁੰਦਾ। ਜਿਹੜੇ ਨਹੀਂ ਦੇਖਦੇ ਉਹਨਾਂ ਦੇ ਵਿਆਹ ਵੀ ਤਾਂ ਸਫਲ ਹੁੰਦੇ ਨੇ।
ਜੀ।
ਸੋ ਇਸ ਕਰਕੇ ਇਹਦਾ ਇਹ ਹੈ ਵੀ ਜਿਵੇਂ ਮੰਗਲ ਹੈ ਵੀ ਉਹਦੀ ਦਿਸ਼ਾ ਜਦੋਂ ਜਨਮ ਹੋਇਆ ਉਹਦੀ ਦਿਸ਼ਾ ਉਸ ਜਗ੍ਹਾ 'ਤੇ ਹੋਵੇ ਤਾਂ ਫਿਰ ਦੋਨਾਂ ਦਾ ਵਿਆਹ ਜਿਹੜਾ ਹੋਣਾ ਚਾਹੀਦਾ। ਹੁਣ ਇਹ ਹੈ ਵੀ ਮੰਗਲ ਦਾ ਕੰਮ ਕਿਤੇ ਇਹ ਹੈ ਵੀ ਜੇ ਤੁਸੀਂ ਵਿਆਹ ਜਦ ਮੈਂ ਇੱਧਰ ਹੋਊਂਗਾ ਉਦੋਂ ਉਹ ਦੂਜੇ ਮੁੰਡੇ ਨਾਲ ਕਰਤਾ ਤੇ ਮੈਂ ਨਹੀਂ ਸਫਲ ਹੋਣ ਦਿੰਦਾ, ਮੈਂ ਇੱਕ ਦੂਜੇ ਨੂੰ ਮਾਰ ਦੂੰ, ਕਿ ਉਹਨਾਂ ਦਾ ਗ੍ਰਹਿਾਂ ਦਾ, ਉਹ ਤਾਂ ਇੱਕ ਧਰਤੀ ਆ ਸਾਡੇ ਵਰਗੀ, ਤੇ ਉਹਨਾਂ ਦਾ ਇਹ ਕੰਮ ਥੋੜ੍ਹਾ ਆ।
ਜੀ।
ਜਾਂ ਜਿਵੇਂ ਸ਼ਨੀ ਹੈ ਵੀ ਜੇ ਤੁਸੀਂ ਸ਼ਨੀਚਰਵਾਰ ਨੂੰ ਲੋਹਾ ਖਰੀਦੋਗੇ ਮੈਂ ਤੁਹਾਡੀ ਦਾ ਐਕਸੀਡੈਂਟ ਕਰਾ ਦੂੰ ਜਾਂ ਤੁਹਾਡਾ ਮਸ਼ੀਨਰੀ ਛੇਤੀ ਖਰਾਬ ਹੋ ਜਾਊਗੀ। ਇਹ ਸਾਰੇ ਵਹਿਮ ਨੇ।
ਜੀ, ਇੱਕ ਜਿਹੜਾ ਕਹਿੰਦੇ ਆ ਜ਼ਿਆਦਾਤਰ ਕੋਈ ਚੀਜ਼ ਖਰੀਦਣੀ ਹੋਵੇ ਜਾਂ ਕੰਮ ਸ਼ੁਰੂ ਕਰਨਾ ਹੋਵੇ, ਕਹਿੰਦੇ ਬੁੱਧ ਕੰਮ ਸ਼ੁੱਧ, ਉਹ ਚੀਜ਼ ਬਾਰੇ ਤੁਹਾਡਾ ਕੀ ਕਹਿਣਾ ਸੀ?
ਹਾਂ, ਹੁਣ ਇਹ ਆ ਵੀ ਦਿਨ ਤਾਂ ਸਾਰੇ ਹੀ ਚੰਗੇ ਹੁੰਦੇ ਨੇ, ਦਿਨ ਕੋਈ ਮਾੜਾ ਨਹੀਂ ਹੁੰਦਾ।
ਹੂੰ।
ਜਿਸ ਤਰ੍ਹਾਂ ਬੁੱਧਵਾਰ ਦਾ ਦਿਨ ਆ, ਬੁੱਧਵਾਰ, ਅੱਜ ਮੰਗਲਵਾਰ ਹੈ, ਕੱਲ੍ਹ ਬੁੱਧਵਾਰ ਹੋਊਗਾ।
ਜੀ।
ਤੁਸੀਂ ਪਰਸੋਂ ਦਾ ਅਖਬਾਰ ਚੱਕ ਕੇ ਦੇਖਿਓ, ਅਖਬਾਰ ਦੇ ਵਿੱਚ ਖਬਰ ਹੋਊ ਦੋ ਦੋ ਮੁੰਡੇ ਚਿੱਟਾ ਪੀ ਕੇ ਮਰ ਗਏ। ਹੁਣ ਜਿਹੜੇ ਚਿੱਟਾ ਪੀ ਕੇ ਮਰ ਗਏ, ਉਹ ਉਹਨਾਂ ਵਾਸਤੇ, ਘਰਦਿਆਂ ਵਾਸਤੇ ਬੁੱਧ ਚੰਗਾ ਥੋੜ੍ਹਾ ਆ। ਕਈਆਂ ਦਾ ਹੁੰਦਾ ਵੀ ਉਹਨਾਂ ਦਾ ਐਕਸੀਡੈਂਟ ਹੋ ਗਿਆ, ਐਕਸੀਡੈਂਟ ਵੀ ਹੁੰਦੇ ਹੀ ਨੇ ਹਰ ਰੋਜ਼, ਇੰਨੇ ਬੰਦੇ ਐਕਸੀਡੈਂਟ 'ਚ ਇੰਡੀਆ 'ਚ ਮਰ ਮਰ ਗਏ ਹਰ ਰੋਜ਼। ਜਿਹੜੇ ਬੁੱਧਵਾਰ ਨੂੰ ਮਰਦੇ ਨੇ ਉਹਨਾਂ ਵਾਸਤੇ ਤਾਂ ਮਾੜਾ ਹੀ ਹੋਇਆ। ਕਈਆਂ ਦਾ ਇਹ ਆ ਵੀ ਬੁੱਧਵਾਰ ਨੂੰ ਉਹਨਾਂ ਦੀ ਸਿਲੈਕਸ਼ਨ ਹੋ ਗਈ, ਨੌਕਰੀ ਮਿਲ ਗਈ, ਜਾਂ ਘਰ ਨਵੇਂ ਮੈਂਬਰ ਨੇ ਜਨਮ ਲਿਆ, ਉਹਨਾਂ ਵਾਸਤੇ ਚੰਗਾ ਹੁੰਦਾ।
ਜੀ।
ਜਾਣੀ ਦਿਨ ਨਹੀਂ ਚੰਗਾ ਮਾੜਾ, ਘਟਨਾਵਾਂ ਚੰਗੀਆਂ ਮਾੜੀਆਂ ਵਾਪਰਦੀਆਂ ਨੇ।
ਜੀ।
ਬੁੱਧਵਾਰ ਨੂੰ ਕਿਸੇ ਨਾਲ ਚੰਗਾ ਵੀ ਵਾਪਰ ਸਕਦਾ, ਬੁੱਧਵਾਰ ਨੂੰ ਮਾੜਾ ਵੀ ਵਾਪਰ ਸਕਦਾ।
ਜੀ।
ਦਿਨਾਂ ਦਾ ਕੋਈ ਇਸ ਤਰ੍ਹਾਂ ਦਾ ਉਹ ਨਹੀਂ, ਇਹ ਨਹੀਂ ਵੀ ਜੇ ਆਪਾਂ ਹੁਣ ਕਿਤੇ ਕੰਮ ਜਾਣਾ ਵੀ ਅੱਜ ਤਾਂ ਵੀਰਵਾਰ ਆ, ਅਗਲੇ ਬੁੱਧਵਾਰ ਨੂੰ ਚੱਲਾਂਗੇ, ਇੰਨੇ ਦਿਨਾਂ ਤੱਕ ਛੱਡ ਦੇਣਾ। ਇਹ ਵਹਿਮਾਂ ਦੇ ਵਿੱਚ ਫਸ ਕੇ ਤਾਂ ਅਸੀਂ ਪਿੱਛੇ ਹੀ ਹਾਂ। ਸਾਡਾ ਤੇ ਚਾਈਨਾ 80 ਤੱਕ ਅਸੀਂ ਬਰਾਬਰ ਰਹੇ ਹਾਂ ਉਹਨਾਂ ਦੇ, ਹੁਣ ਸਾਡੇ ਨਾਲੋਂ 6 ਗੁਣਾ ਅੱਗੇ ਲੰਘ ਗਿਆ।
ਜੀ।
ਇਸੇ ਕਰਕੇ ਵੀ ਉੱਥੇ ਅੰਧ ਵਿਸ਼ਵਾਸ, ਵਹਿਮ ਭਰਮ ਇੱਦਾਂ ਦੇ ਨਹੀਂ। ਅਸੀਂ ਸਾਡਾ ਸਮਾਜ ਵਹਿਮਾਂ ਭਰਮਾਂ 'ਚ ਫਸਿਆ ਹੋਇਆ, ਇਸੇ ਵਹਿਮਾਂ ਭਰਮਾਂ ਦੇ ਵਿੱਚ ਆਪਣਾ ਸਮਾਂ ਅਤੇ ਪੈਸਾ ਉਹ ਅਜਾਈ ਜਾਈ ਜਾਂਦਾ ਅਤੇ ਅਸਲੀ ਸਮੱਸਿਆ ਦਾ ਲੋਕਾਂ ਨੂੰ ਪਤਾ ਨਹੀਂ ਲੱਗਦਾ, ਕਿਉਂਕਿ ਅੰਧ ਵਿਸ਼ਵਾਸੀ ਨੇ, ਉਹ ਸੋਚਦੇ ਨਹੀਂ ਹੈਗੇ। ਜੇ ਅਸੀਂ ਸੋਚੀਏ, ਸਾਨੂੰ ਸਮੱਸਿਆ ਦਾ ਪਤਾ ਲੱਗ ਜੇ ਤੇ ਸਾਡੀਆਂ ਸਮੱਸਿਆ ਵੀ ਹੱਲ ਹੋ ਜਾਣਗੀਆਂ।
ਜੀ, ਇੱਕ ਅੱਜ ਕੱਲ੍ਹ ਹਨਾ ਬਹੁਤ ਜ਼ਿਆਦਾ, ਚਾਹੇ ਪਿੰਡਾਂ ਦੇ ਵਿੱਚ ਕਹਿ ਲਓ, ਚਾਹੇ ਸ਼ਹਿਰਾਂ ਦੇ ਵਿੱਚ ਕਹਿ ਲਓ, ਬਹੁਤ ਜ਼ਿਆਦਾ ਇਹ ਚਰਚਾ ਜਿਹੀ ਚੱਲੀ ਹੋਈ ਆ ਤੇ ਬਹੁਤ ਜ਼ਿਆਦਾ ਇਹ ਦਿੱਕਤ ਵੀ ਆ ਰਹੀ ਆ ਲੋਕਾਂ ਨੂੰ। ਮਤਲਬ ਵੀ ਕਹਿੰਦੇ ਨਹੀਂ ਹੁੰਦੇ ਇੱਕ ਮਤਲਬ ਵੀ ਟੌਪਿਕ ਜਿਹਾ ਬਣ ਕੇ ਰਹਿ ਗਿਆ, ਚਾਹੇ ਪਿੰਡਾਂ 'ਚ ਚਾਹੇ ਸ਼ਹਿਰਾਂ ਦੇ ਵਿੱਚ। ਪੜ੍ਹੇ ਲਿਖੇ ਲੋਕ ਵੀ ਕਹਿ ਦਿੰਦੇ ਨੇ, ਕਹਿੰਦੇ ਆ ਕਿ ਨਜ਼ਰ ਲੱਗ ਜਾਂਦੀ ਆ, ਬੁਰੀ ਨਜ਼ਰ ਲੱਗ ਜਾਂਦੀ ਆ, ਤੂੰ ਫਲਾਨੀ ਆਹ ਚੀਜ਼ ਨਾ ਪਾ, ਤੈਨੂੰ ਕੋਈ ਨਜ਼ਰ ਲਾ ਦੂ, ਕਿਸੇ ਨੇ ਕੋਈ ਚੀਜ਼ ਖਰੀਦ ਲਈ, ਕੋਈ ਘਰ ਪਾ ਲਿਆ ਜਾਂ ਕਿਤੇ ਅੱਜ ਕੱਲ੍ਹ ਜ਼ਿਆਦਾ ਹੋਇਆ ਹੋਇਆ ਵੀ ਸਾੜਾ, ਲੋਕਾਂ ਦੇ ਵਿੱਚ ਸਾੜਾ ਕਹਿ ਦਿੱਤਾ ਜਾਂਦਾ, ਆਪਾਂ ਫਲਾਨੇ ਥਾਵੇਂ ਘੁੰਮਣ ਚੱਲੇ ਆ ਜਾਂ ਕੋਈ ਫਲਾਨੀ ਨਵੀਂ ਚੀਜ਼ ਲੈ ਆਈ, ਫੋਟੋ ਨਾ ਪਾਈ, ਕੋਈ ਸਟੇਟਸ ਨਾ ਲਾਈ, ਫਲਾਣੇ ਕੋਈ ਬੁਰੀ ਨਜ਼ਰ ਲਾ ਦੂਗਾ। ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਹਾਂ, ਨਜ਼ਰ ਕੋਈ ਨਹੀਂ ਲੱਗਦੀ ਹੈਗੀ। ਅਸਲ 'ਚ ਜਿਵੇਂ ਤੁਸੀਂ ਕਿਹਾ ਵੀ ਪੜ੍ਹੇ ਲਿਖੇ ਵੀ ਵਹਿਮ ਭਰਮ ਕਰਦੇ ਨੇ, ਜਿਹੜੀ ਸਾਡੀ ਪੜ੍ਹਾਈ ਹੈ ਉਹ ਪੜ੍ਹਾਈ ਇਸ ਤਰ੍ਹਾਂ ਦੀ ਆ, ਉਹ ਰੱਟੇ ਵਾਲੀ ਪੜ੍ਹਾਈ ਹੈ ਵੀ ਉਹ ਪੜ੍ਹ ਕੇ ਪਾਸ ਹੋ ਜਾਓ ਅਤੇ ਨੰਬਰ ਵਧੀਆ ਲੈ ਲਓ ਅਤੇ ਨੌਕਰੀ ਮਿਲ ਜੂਗੀ, ਬਸ ਇੱਥੇ ਤੱਕ ਮਕਸਦ ਆ। ਉਸ ਪੜ੍ਹਾਈ ਨੂੰ ਗਿਆਨ ਦੇ ਤੌਰ 'ਤੇ, ਜਾਣਕਾਰੀ ਦੇ ਤੌਰ 'ਤੇ ਨਹੀਂ ਵਰਤਿਆ ਜਾਂਦਾ। ਇਸ ਕਰਕੇ ਜਿਹੜਾ ਪੜ੍ਹਦੇ ਹਾਂ ਅਸੀਂ, ਉਹ ਤਾਂ ਪੇਪਰ ਦੇ 'ਚ ਪਾਸ ਹੋਣ ਵਾਸਤੇ ਪੜ੍ਹਦੇ ਹਾਂ, ਪਰ ਅਸੀਂ ਮੰਨਦੇ ਉਹ ਹਾਂ ਜਿਹੜਾ ਰੂੜੀਵਾਦੀ ਵਿਚਾਰ ਹਜ਼ਾਰਾਂ ਸਾਲਾਂ ਤੋਂ ਸਾਡੇ ਦਿਮਾਗ ਦੇ ਵਿੱਚ ਭਰੇ ਹੋਏ ਨੇ, ਉਹੀ ਪੀੜ੍ਹੀ ਦਰ ਪੀੜ੍ਹੀ ਅੱਗੇ ਜਾਈ ਜਾਂਦੇ ਨੇ। ਇਸ ਕਰਕੇ ਪੜ੍ਹੇ ਲਿਖੇ ਵੀ ਉੱਦਾਂ ਹੀ ਵਹਿਮ ਕਰਦੇ ਨੇ। ਜਿੱਦਾਂ ਨਜ਼ਰ ਦਾ ਕੋਈ ਅੱਖਾਂ ਦੇ ਵਿੱਚੋਂ ਅਸੀਂ ਪੜ੍ਹਦੇ ਹਾਂ ਜਦੋਂ ਕਿਤਾਬਾਂ ਦੇ ਵਿੱਚ, ਅੱਖ ਦੇ ਵਿੱਚ ਕੋਈ ਚੀਜ਼ ਤਾਂ ਜਾਂਦੀ ਅੱਖ ਤੋਂ ਬਾਹਰ ਤਾਂ ਕੋਈ ਚੀਜ਼ ਨਿਕਲਦੀ ਨਹੀਂ, ਸਗੋਂ ਜਿਹੜੀ ਚੀਜ਼ ਸਾਹਮਣੇ ਪਈ ਹੁੰਦੀ ਹੈ ਉਹਦੇ ਉੱਤੇ ਜਦੋਂ ਪ੍ਰਕਾਸ਼ ਪੈਂਦਾ, ਉਹ ਪ੍ਰਕਾਸ਼ ਕੁਝ ਅਬਜ਼ੌਰਬ ਹੋ ਜਾਂਦਾ, ਉੱਥੇ ਕੁਝ ਪਰਿਵਰਤਿਤ ਹੋ ਕੇ ਸਾਡੀਆਂ ਅੱਖਾਂ ਦੇ ਵਿੱਚ ਉਹਦੀ ਰੈਟੀਨਾ ਦੇ ਵਿੱਚ ਫੋਟੋ ਬਣਦੀ ਹੈ। ਅਤੇ ਇਸ ਕਰਕੇ ਜਦ ਅੱਖ 'ਚੋਂ ਕੋਈ ਚੀਜ਼ ਨਿਕਲਦੀ ਓ ਨਹੀਂ, ਕੋਈ ਕਿਰਨ ਜਾਂ ਕੋਈ ਉਹਦਾ ਨਜ਼ਰ ਲੱਗਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਪਰ ਵਹਿਮ ਸਾਡੇ ਉੱਪਰ ਤੱਕ ਲੀਡਰ ਵੀ ਕਰਦੇ ਨੇ। ਅਸੀਂ ਰਫੇਲ ਜਹਾਜ਼ ਖਰੀਦਿਆ ਫਰਾਂਸ ਤੋਂ, 1350 ਕਰੋੜ ਰੁਪਏ ਦਾ ਸ਼ਾਇਦ ਇੱਕ ਜਹਾਜ਼ ਹੈ, ਅਤੇ ਉਹ ਜਦੋਂ ਕਹਿੰਦੇ ਇੰਨੇ ਅਰਬਾਂ ਰੁਪਈਏ ਦੇ ਖਰੀਦੇ, ਹਾਲਾਂਕਿ ਚਾਈਨਾ ਆਪ ਬਣਾ ਰਿਹਾ, ਸਾਨੂੰ ਬਾਹਰੋਂ ਇੰਨੇ ਮਹਿੰਗਿਆਂ ਦੇ ਖਰੀਦਣੇ ਪੈਂਦੇ ਨੇ। ਅਰਬਾਂ ਰੁਪਈਏ ਦਾ ਰੁਜ਼ਗਾਰ ਹੈ ਜਿਹੜਾ ਉਹ ਫਰਾਂਸ ਦੇ ਕੋਲ ਸਾਡਾ ਚਲਿਆ ਗਿਆ। ਅਤੇ ਉਹ ਕਹਿੰਦੇ ਜਹਾਜ਼ ਅਸੀਂ ਤਾਂ ਖਰੀਦੇ ਆ ਵੀ ਸਾਡੀ ਉਹ ਰੱਖਿਆ ਕਰਨਗੇ, ਪਰ ਜਦੋਂ ਰਫੇਲ ਜਹਾਜ਼ ਹਿੰਦੁਸਤਾਨ 'ਚ ਪਹੁੰਚਦਾ, ਸਾਡੇ ਰੱਖਿਆ ਮੰਤਰੀ ਉਹ ਤੋਂ ਨਿੰਬੂ ਮਿਰਚਾਂ ਟੰਗਦੇ ਨੇ, ਉਹ ਕਹਿੰਦੇ ਨੇ ਵੀ ਇਹ ਨਜ਼ਰ ਤੋਂ ਇਹਨੂੰ ਬਚਾਊਗਾ। ਪਰ ਉਹੀ ਰਫੇਲ ਜਹਾਜ਼ ਜਿਹਦੇ ਉੱਤੇ ਨਿੰਬੂ ਮਿਰਚਾਂ ਟੰਗੀਆਂ ਹੋਈਆਂ ਸੀਆਂ, ਉਹਦੀ ਉਹ ਕਿਸੇ ਨੇ CID ਕਰਤੀ ਪਾਕਿਸਤਾਨ ਵਾਲਿਆਂ ਨੇ, ਉਹੀ ਜਹਾਜ਼ ਉਹਨਾਂ ਨੇ ਡੇਗ ਲਿਆ ਉੱਥੇ, ਹਾਲਾਂਕਿ ਉਹ ਨਿੰਬੂ ਮਿਰਚਾਂ ਨੇ ਕੋਈ ਕੰਮ ਨਹੀਂ ਕੀਤਾ। ਇਸੇ ਕਰਕੇ ਕੋਈ ਨਜ਼ਰ ਨਹੀਂ ਲੱਗਦੀ। ਜੇ ਨਜ਼ਰ ਲੱਗਦੀ ਹੋਵੇ, ਅਸਲ 'ਚ ਨਜ਼ਰ ਅੰਧ ਵਿਸ਼ਵਾਸ ਹੈ। ਅੰਧ ਵਿਸ਼ਵਾਸ ਅਗਿਆਨਤਾ ਕਰਕੇ ਹੈ, ਗਰੀਬੀ ਕਰਕੇ ਹੈ। ਜਿੰਨੇ ਵਹਿਮ ਜਾਣੀ ਜਿਵੇਂ ਗਲਾਂ ਦੇ ਵਿੱਚ ਧਾਗੇ ਜਾਂ ਹੋਰ ਇਸ ਤਰ੍ਹਾਂ ਦੇ ਤਵੀਜ਼ ਵਗੈਰਾ ਪਾਏ ਹੋਣਗੇ, ਉਹ ਜਿਹੜੇ ਸਰਕਾਰੀ ਸਕੂਲ ਨੇ ਜਿਨ੍ਹਾਂ 'ਚ ਗਰੀਬਾਂ ਦੇ ਬੱਚੇ ਪੜ੍ਹਦੇ ਆ, ਹਾਲਾਂਕਿ ਟੀਚਰ ਮਨ੍ਹਾ ਕਰਦੇ ਆ, ਉਹ ਪਾਉਣ ਨਹੀਂ ਦਿੰਦੇ, ਨਹੀਂ ਤਾਂ ਸਾਰੇ ਬੱਚਿਆਂ ਦੇ ਹੱਥ ਗਲੇ ਸਾਰੇ ਧਾਗਿਆਂ ਨਾਲ ਭਰੇ ਹੋਣ, ਅਤੇ ਉਹੀ ਵਹਿਮ ਕਰਦੇ ਆ ਨਜ਼ਰ ਦਾ। ਹਾਲਾਂਕਿ ਜੇ ਨਜ਼ਰ ਲੱਗਣੀ ਹੋਵੇ ਤਾਂ ਉਹ ਜਿਹੜੇ ਗਰੀਬਾਂ ਦੇ ਬੱਚੇ ਨੇ ਉਹ ਕੋਈ ਜ਼ਿਆਦਾ ਸੋਹਣੇ ਥੋੜ੍ਹਾ ਹੁੰਦੇ ਨੇ ਅਮੀਰਾਂ ਨਾਲੋਂ। ਜਿਹੜੇ ਵੱਡੀ ਵਧੀਆ ਸਕੂਲ ਨੇ, ਦੂਨ ਸਕੂਲ ਹੈ ਜਾਂ ਇੱਥੇ YPS school ਹੈ ਜਾਂ ਤੁਹਾਡੇ ਨਾਭੇ ਸੈਨਿਕ ਸਕੂਲ ਹੈ, ਔਰ ਉਹਨਾਂ ਸਕੂਲਾਂ ਦੇ ਬੱਚਿਆਂ ਨੂੰ ਨਜ਼ਰ ਲੱਗੂਗੀ ਅਤੇ ਗਰੀਬਾਂ ਦੇ ਬੱਚਿਆਂ ਨੂੰ ਥੋੜ੍ਹਾ ਨਜ਼ਰ ਲੱਗੂਗੀ। ਅਤੇ ਨਜ਼ਰ ਦਾ ਇਸ ਤਰ੍ਹਾਂ ਦਾ ਕੋਈ ਉਹ ਨਹੀਂ ਹੁੰਦਾ, ਇਹ ਸਿਰਫ ਅੰਧ ਵਿਸ਼ਵਾਸ ਹੈ। ਜੇ ਨਜ਼ਰ ਲੱਗਦੀ ਹੋਵੇ ਫਿਰ ਤਾਂ ਕਿਸੇ ਨੇ ਵੱਡੀ ਗੱਡੀ ਲੈ ਲਈ, ਮਹਿੰਗੀਆਂ ਮਹਿੰਗੀਆਂ ਗੱਡੀਆਂ ਲਈ ਫਿਰਦੇ ਨੇ ਲੋਕ ਕਰੋੜਾਂ ਰੁਪਈਏ ਦੀਆਂ, ਉਹ ਨਜ਼ਰ ਨਾਲ ਖਰਾਬ ਹੋ ਜਾਇਆ ਕਰਨ, ਪਰ ਨਹੀਂ, ਖਰਾਬ ਤਾਂ ਸਗੋਂ ਉਹ ਗੱਡੀ ਹੋਊਗੀ ਜਿਹਦਾ ਪੁਰਾਣੀ ਲਈ ਹੈ, ਜਿਹਨੇ ਚੱਲਦੀ ਲਈ ਹੈ, ਉਹ ਛੇਤੀ ਖਰਾਬ ਹੋਊ। ਨਵੀਂ ਗੱਡੀ ਜਿਹਨੇ ਕਰੋੜ 2 ਕਰੋੜ ਰੁਪਈਏ ਦੀ ਲਈ ਹੈ, ਉਹਦੇ 'ਚ ਤਾਂ ਸਿਕਿਉਰਿਟੀ ਸੇਫਟੀ ਵੀ ਜ਼ਿਆਦਾ ਹੈ, ਐਕਸੀਡੈਂਟ ਦੇ ਨਾਲ ਸੱਟ ਲੱਗਣ ਦਾ ਵੀ ਘੱਟ ਚਾਂਸ ਹੁੰਦੇ ਨੇ। ਸੋ ਨਜ਼ਰ ਦੀ ਕੋਈ ਉਹ ਨਹੀਂ, ਇਹ ਸਾਰਾ ਅੰਧ ਵਿਸ਼ਵਾਸ ਹੈ। ਇਹ ਵਹਿਮਾਂ ਭਰਮਾਂ 'ਚੋਂ ਸਾਨੂੰ ਨਿਕਲਣਾ ਚਾਹੀਦਾ।
ਇੱਕ ਅੱਜ ਕੱਲ੍ਹ ਜਿਹੜੇ ਹਨਾ ਥੌਲੇ ਵਗੈਰਾ ਕਰਾਉਂਦੇ ਨੇ, ਸਾਡਾ ਸਿਰ ਦਰਦ ਹੁੰਦਾ ਜਾਂ ਕਿਸੇ 'ਚ ਕਹਿ ਦਿੱਤਾ ਜਾਂਦਾ ਵੀ ਇਹ 'ਚ ਤਾਂ ਜਿੰਨ ਆਉਂਦਾ ਜੀ, ਕੋਈ ਭੂਤ ਆਉਂਦਾ, ਤਾਂ ਉਹ ਥੌਲਾ ਵਗੈਰਾ ਬਾਬਿਆਂ ਤੋਂ ਪਵਾਉਣ ਲੈ ਕੇ ਜਾਂਦੇ ਨੇ। ਉਹਦੇ ਬਾਰੇ ਤੁਹਾਡਾ ਕੀ ਕਹਿਣਾ ਕਿ ਕੀ ਸੱਚੀ ਕਿਸੇ ਇਨਸਾਨ 'ਚੋਂ ਭੂਤ ਜਾਂ ਪ੍ਰੇਤ ਜਿੰਨ ਆਉਂਦੇ ਨੇ?
ਪਹਿਲੀ ਗੱਲ ਤਾਂ ਹਥੌਲੇ ਵਾਲੀ ਆਪਾਂ ਕਰ ਲਈਏ, ਦੋ ਸਵਾਲ ਹੋ ਗਏ ਤੁਹਾਡੇ।
ਜੀ ਜੀ ਜੀ।
ਹਥੌਲਾ ਜਿਸ ਤਰ੍ਹਾਂ ਜਿਵੇਂ ਛੋਟਾ ਬੱਚਾ, ਉਹ ਜੇ ਡਿੱਗ ਜਾਵੇ, ਉਹਦੇ ਗੋਡੇ ਤੇ ਸੱਟ ਵੱਜੇ, ਖੂਨ ਵਗੇ, ਤਾਂ ਅਸੀਂ ਫੂਕ ਮਾਰ ਦਿੰਦੇ ਹਾਂ ਵੀ ਲੈ ਫੂਕ ਮਾਰਤੀ, ਤੇ ਬੱਚਾ ਫੂਕ ਮਾਰੇ ਤੋਂ ਚੁੱਪ ਕਰ ਜਾਂਦਾ।
ਜੀ ਜੀ।
ਛੋਟੇ ਬੱਚੇ ਨੂੰ ਅਸੀਂ ਉਹਦੇ ਦਿਮਾਗ 'ਚ ਭਰਤਾ ਵੀ ਫੂਕ ਮਾਰੇ ਤੋਂ ਦਰਦ ਦੂਰ ਹੋ ਜਾਂਦਾ। ਹੁਣ ਜਿਹੜਾ ਵੱਡਾ ਉਹਨੂੰ ਪਤਾ ਹੈ ਵੀ ਫੂਕ ਮਾਰੇ ਤੋਂ ਤਾਂ ਦਰਦ ਦੂਰ ਨਹੀਂ ਹੁੰਦਾ, ਉਹਦੇ ਵਾਸਤੇ ਫਿਰ ਹਥੌਲਾ ਬਣ ਗਿਆ। ਅਸਲ 'ਚ ਇਹ ਸਾਈਕੋਲੋਜੀ ਇਫੈਕਟ ਹੈ, ਕਿਤੇ ਬਹੁਤੀਆਂ ਬਿਮਾਰੀਆਂ ਸਰੀਰ ਆਪਣੇ ਆਪ ਠੀਕ ਕਰ ਲੈਂਦਾ। ਜਿਵੇਂ ਮੈਂ ਥੋੜ੍ਹੇ ਦਿਨ ਹੋ ਗਏ ਇੱਥੇ ਰੋੜੇਵਾਲ ਪਿੰਡ ਗਿਆ, ਉੱਥੇ ਇੱਕ ਸਾਡੇ ਮਿੱਤਰ ਆਏ ਹੋਏ ਸੀ ਆਲੋਵਾਲ ਤੋਂ। ਉਹ ਕਹਿੰਦੇ ਵੀ ਇੱਕ ਮੁੰਡੇ ਕੋਲੇ ਪਾਣੀ ਦੀ ਬੋਤਲ ਸੀ, ਉਹ ਕਹਿੰਦਾ ਮੈਂ ਰੋੜੇਵਾਲ ਤੋਂ ਉੱਥੋਂ ਪਾਣੀ ਕਰਕੇ ਦਿੰਦੇ ਨੇ, ਉਹ ਪਾਣੀ ਕਰਾ ਕੇ ਲਿਆਉਣਾ, ਮੇਰੀ ਮੰਮੀ ਦੇ ਮੂੰਹ ਦੇ ਉੱਤੇ ਫੁੰਸੀਆਂ ਹੋ ਗਈਆਂ। ਅਤੇ ਕਹਿੰਦਾ ਮੈਂ ਕਿਹਾ ਵੀ ਤੂੰ ਕਿੱਥੇ ਜਾਵੇਂਗਾ ਐਡੀ ਦੂਰ, ਰੱਖ ਜਾ ਬੋਤਲ, ਮੈਂ ਕਰਾ ਲਿਆਉਂਗਾ। ਅਤੇ ਉਹ ਵੀ ਖੁਸ਼ ਹੋ ਗਿਆ ਵੀ ਚਲੋ ਮੇਰਾ ਐਡੀ ਦੂਰ ਤੇਲ ਬਚ ਜੂਗਾ। ਅਤੇ ਕਹਿੰਦਾ ਮੈਂ ਜਾਣਾ ਤਾਂ ਕਿਹੜਾ ਸੀ, ਉਹਨੂੰ ਸ਼ਾਮ ਨੂੰ ਦੇਤੀ ਬੋਤਲ ਵੀ ਆਹ ਲੈ, ਅਤੇ ਉਹ ਪਾਣੀ ਉਹ ਪੀਂਦੇ ਰਹੀ। ਅਤੇ ਕਹਿੰਦਾ ਕਾਫੀ ਦਿਨਾਂ ਬਾਅਦ ਆ ਕੇ ਉਹ ਕਹਿੰਦੀ ਦੇਖਿਆ ਤੂੰ ਕਿਸੇ ਚੀਜ਼ ਨੂੰ ਮੰਨਦਾ ਨਹੀਂ, ਅਤੇ ਮੈਂ ਜਿਹੜਾ ਉੱਥੋਂ ਪਾਣੀ ਕਰਵਾ ਕੇ ਲਿਆਈ ਤੀ, ਦੇਖ ਲਾ ਉਹ ਪੀ ਕੇ ਹੋ ਗਿਆ ਨਾ ਮੂੰਹ ਮੇਰਾ ਠੀਕ। ਕਹਿੰਦਾ ਮੈਂ ਕਿਹਾ ਪਾਣੀ ਉੱਥੋਂ ਕਿੱਥੋਂ ਕਰਾ ਕੇ, ਪਾਣੀ ਤਾਂ ਮੈਂ ਇੱਥੋਂ ਹੀ ਕਰ ਦਿੱਤਾ ਸੀ ਤੈਨੂੰ, ਪਾਣੀ ਤਾਂ ਕਰੇ ਨਹੀਂ। ਉਹ ਕਹਿੰਦਾ ਮੈਨੂੰ ਕਹਿੰਦੀ ਆ ਤੇਰਾ ਬਹਿ ਜੇ ਬੇੜਾ, ਮੇਰੇ ਨਾਲ ਐਂ ਕੀਤਾ। ਕਹਿੰਦਾ ਮੈਂ ਕਿਹਾ ਵੀ ਮੇਰਾ ਤਾਂ ਬੇੜਾ ਪਤਾ ਨਹੀਂ ਬੈਠੂ ਪਤਾ ਨਹੀਂ ਨਹੀਂ, ਪਰ ਮੈਂ ਆਪਣੇ ਪਾਣੀ ਨਾਲ ਤੈਨੂੰ ਠੀਕ ਕਰਤਾ। ਸੋ ਇਸ ਕਰਕੇ ਜਿਹੜਾ ਹਥੌਲਾ ਇਹਦਾ ਉਂਝ ਤਾਂ ਬਹੁਤੀ ਵਾਰੀ ਇਹ ਆ ਵੀ ਕਈ ਬਿਮਾਰੀਆਂ ਬੈਕਟੀਰੀਆ ਫੈਲਾਉਂਦੇ ਨੇ ਜਿਨ੍ਹਾਂ ਨੂੰ ਦਵਾਈ ਦੀ ਲੋੜ ਪੈਂਦੀ ਹੈ ਐਂਟੀਬਾਇਓਟਿਕ ਦੀ। ਕਈ ਬਿਮਾਰੀਆਂ ਵਾਇਰਲ ਹੁੰਦੀਆਂ ਨੇ, ਜਿਵੇਂ ਕਰੋਨਾ ਸੀ, ਖਸਰਾ ਹੋ ਗਿਆ, ਪੀਲੀਆ ਹੋ ਗਿਆ, ਇਸ ਤਰ੍ਹਾਂ ਦੀਆਂ ਬਿਮਾਰੀਆਂ ਨੇ ਜਿਹੜੀਆਂ ਇਹ ਵਾਇਰਲ ਨੇ, ਇਹ ਆਪਣੇ ਆਪ ਠੀਕ ਹੋ ਜਾਂਦੀ। ਕਈ ਵਾਰੀ ਖਾਂਸੀ ਵੀ ਹੁੰਦੀ ਹੈ ਵਾਇਰਲ, ਅੱਜ ਕੱਲ੍ਹ ਬੁਖਾਰ ਚੱਲ ਰਿਹਾ, ਇਹਦੇ ਵਿੱਚ ਸਿਰਫ ਪੇਨ ਕਿਲਰ ਲੈਣ ਦੀ ਲੋੜ ਹੁੰਦੀ ਆ, ਉਹ ਵੀ ਜੇ ਲੈਣਾ ਅਤੇ ਨਹੀਂ ਤਾਂ ਉਹ ਕੁਝ ਦਿਨਾਂ ਬਾਅਦ ਆਪਣੇ ਆਪ ਠੀਕ ਹੋ ਜਾਂਦਾ। ਇਹਨਾਂ ਦੇ ਹਥੌਲੇ ਬਣ ਗਏ। ਜਿਵੇਂ ਕੈਂਸਰ ਦਾ ਹਥੌਲਾ ਘੱਟ ਕਰਦੇ ਨੇ, ਪੀਲੀਏ ਦਾ ਜਗ੍ਹਾ ਜਗ੍ਹਾ ਕਰਦੇ ਆ, ਖਸਰੇ ਦਾ ਹਰ ਪਿੰਡ ਦੇ ਵਿੱਚ ਹਥੌਲਾ ਕਰਦਾ। ਇਸ ਕਰਕੇ ਵੀ ਜਿਹੜੀਆਂ ਬਿਮਾਰੀਆਂ ਆਪਣੇ ਆਪ ਠੀਕ ਹੋ ਜਾਂਦੀਆਂ ਨੇ, ਉਹਨਾਂ ਦੇ ਹਥੌਲੇ ਬਣ ਜਾਂਦੇ ਨੇ।
ਜੀ ਜੀ ਜੀ।
ਇੱਕ ਜਿੱਦਾਂ ਮੈਂ ਤੋਂ ਪੁੱਛ ਕੇ ਹਟੀ ਹਾਂ ਸੀ, ਜਿੱਦਾਂ ਮੇਰਾ ਸਵਾਲ ਸੀ ਵੀ ਭੂਤਾਂ ਪ੍ਰੇਤਾਂ ਵੀ ਅਸਲ ਦੇ ਵਿੱਚ ਸੱਚੀ ਇਨਸਾਨ ਦੇ ਵਿੱਚ ਭੂਤ ਪ੍ਰੇਤ ਆਉਂਦੇ ਨੇ ਜਾਂ ਜਿੰਨ ਆਉਂਦੇ ਨੇ, ਜਾਂ ਕਿਸੇ ਨੇ ਕਹਿਤਾ ਵੀ ਕਰਤਾ ਕੁਝ, ਕਿਸੇ ਨੇ ਕੱਪੜੇ ਕੱਟ ਲਏ, ਜੋ ਵੀ ਚੱਲ ਰਿਹਾ ਅੱਜ ਕੱਲ੍ਹ।
ਭੂਤਾਂ ਪ੍ਰੇਤਾਂ। ਹੁਣ ਜਿੱਦਾਂ ਸਾਡੇ ਇਹ ਆ ਵੀ ਜਦੋਂ ਬੰਦਾ ਮਰ ਜਾਂਦਾ, ਉਹਦੇ ਵਿੱਚੋਂ ਆਤਮਾ ਨਿਕਲ ਕੇ ਚਲੀ ਜਾਂਦੀ ਹੈ, ਉਹ ਆਤਮਾ ਭਟਕਦੀ ਰਹਿੰਦੀ ਹੈ, ਭੂਤ ਬਣ ਜਾਂਦੀ ਹੈ। ਹੁਣ ਇਹ ਆ ਵੀ ਇਹ ਜੇ ਅਸੀਂ ਬੱਚਿਆਂ ਨੂੰ ਸਿਖਾਵਾਂਗੇ ਤਾਂ ਭੂਤਾਂ ਸਾਡੇ ਦੇਸ਼ 'ਚ ਰਹਿਣਗੀਆਂ। ਜਿਵੇਂ ਬਾਹਰਲੇ ਦੂਜੇ ਧਰਮ ਨੇ, ਜੇ ਚਾਹੇ ਈਸਾਈ ਆ, ਯਹੂਦੀ ਆ, ਇਸਲਾਮ ਆ, ਉਹ ਤਾਂ ਮੰਨਦੇ ਨੇ, ਉਹ ਤਾਂ ਕਹਿੰਦੇ ਨੇ ਆਤਮਾ ਵਿੱਚੇ ਰਹਿੰਦੀ ਆ ਕਬਰਾਂ ਦੇ, ਕਿ ਦਿਨ ਆਊਗਾ ਕਿਆਮਤ ਦਾ, ਉਸ ਦਿਨ ਮੁਰਦੇ ਜਿਹੜੇ ਉੱਠ ਜਾਣਗੇ, ਉਸ ਦਿਨ ਉਹਨਾਂ ਨੂੰ ਜੰਨਤ ਤੇ ਸਵਰਗ ਜਾਂ ਨਰਕ ਮਿਲੂਗਾ। ਹੁਣ ਅਸੀਂ ਮੰਨਦੇ ਹਾਂ ਵੀ ਆਤਮਾ ਨਿਕਲ ਜਾਂਦੀ ਆ, ਉਹ ਕਈ ਵਾਰੀ ਭਟਕਦੀ ਰਹਿੰਦੀ ਹੈ। ਜਿੱਦਾਂ ਇੱਕ ਬਿਹਾਰ ਦੇ ਵਿੱਚੋਂ ਇੱਕ ਬੰਦਾ, ਮੁੰਡਾ ਕਿਸੇ ਮਾਂ ਦਾ, ਉਹ ਦੂਜੇ ਸਟੇਟ ਦੇ ਵਿੱਚ ਕੰਮ ਕਰਨ ਲਈ ਚਲਿਆ ਗਿਆ, ਉਹ ਸਾਲ ਵਾਪਸ ਨਹੀਂ ਆਇਆ। 5 ਸਾਲ ਲੰਘ ਗਏ, 5 ਸਾਲ ਬਾਅਦ ਉਹਦਾ ਕੋਈ ਪਤਾ ਨਹੀਂ ਲੱਗਿਆ। ਉਹਦੀ ਮਾਂ ਨੂੰ ਲੱਗਿਆ ਜਾਂ ਕਿਤੋਂ ਪੁੱਛਿਆ ਲਈ ਵੀ ਮੁੰਡਾ ਤਾਂ ਮਰ ਗਿਆ ਤੇਰਾ, ਤੇ ਉਹਦੀ ਕਸਰ ਹੋਣ ਲੱਗ ਗਈ। ਉਹ ਮਰਿਆ ਹੋਇਆ ਮੁੰਡਾ ਉਹਦੇ ਵਿੱਚ ਆਉਣ ਲੱਗ ਗਿਆ ਭੂਤ। 5 ਸਾਲ ਬਾਅਦ ਫਿਰ ਮੁੰਡਾ ਵਾਪਸ ਘਰੇ ਆ ਗਿਆ, ਕਿਉਂਕਿ ਉਹ ਜਿਉਂਦਾ ਸੀ। ਇਸ ਕਰਕੇ ਜੇ ਸਾਨੂੰ ਵਹਿਮ ਹੈ ਤਾਂ ਉਹ ਜਿਉਂਦੇ ਬੰਦੇ ਦਾ ਭੂਤ ਵੀ ਸਾਡੇ ਵਿੱਚ ਆ ਸਕਦਾ। ਸਾਡੇ ਤਰਕਸ਼ੀਲ ਸੁਸਾਇਟੀ ਕੋਲੇ ਬਹੁਤ ਸਾਰੇ ਇਹੋ ਜਿਹੇ ਕੇਸ ਆਏ ਨੇ ਵੀ ਬੰਦਾ ਜਿਉਂਦਾ ਹੁੰਦਾ ਪਰ ਉਹਦੀ ਕਸਰ ਉਹਨੂੰ ਹੋ ਜਾਂਦੀ ਹੈ। ਇਹ ਇੱਕ ਮਾਨਸਿਕ ਰੋਗ ਹੈ, ਭੂਤ ਪ੍ਰੇਤ ਨਾਂ ਦੀ ਕੋਈ ਚੀਜ਼ ਨਹੀਂ ਹੈਗੀ। ਨਾ ਭੂਤ ਤੋਂ ਇੰਨਾ ਡਰਨਾ ਚਾਹੀਦਾ, ਜੇ ਹੁੰਦੀ ਵੀ ਫਿਰ ਵੀ ਸਾਨੂੰ ਡਰਨ ਦੀ ਲੋੜ ਨਹੀਂ, ਕਿਉਂਕਿ ਜਦੋਂ ਬੰਦਾ ਜਿਉਂਦਾ ਹੁੰਦਾ ਉਹਦੇ ਕੋਲ ਇੱਕ ਸਰੀਰ ਹੁੰਦਾ, ਇੱਕ ਆਤਮਾ ਹੁੰਦੀ ਹੈ। ਜਦੋਂ ਮਰ ਜਾਂਦਾ, ਜੇ ਆਪਾਂ ਉਹਨਾਂ ਦਾ ਗੱਲ ਮੰਨ ਲਈਏ ਤਾਂ ਫਿਰ ਸਰੀਰ ਤਾਂ ਸਾੜ ਦਿੰਦੇ ਹਾਂ, ਰਹਿ ਜਾਂਦੀ ਹੈ ਇਕੱਲੀ ਆਤਮਾ। ਫਿਰ ਇੱਕ ਕੋਲੇ ਆਤਮਾ ਅਤੇ ਸਰੀਰ ਦੋ ਚੀਜ਼ਾਂ ਨੇ, ਇੱਕ ਇਕੱਲੀ ਆਤਮਾ, ਇਕੱਲੀ ਆਤਮਾ ਸਰੀਰ ਅਤੇ ਆਤਮਾ ਦੋ ਤੋਂ ਤਕੜੀ ਕਿਵੇਂ ਹੋ ਸਕਦੀ ਹੈ? ਉਹਨੂੰ ਡਰਨ ਦੀ ਕੀ ਲੋੜ ਹੈ? ਇਸ ਕਰਕੇ ਕੋਈ ਭੂਤ ਨਹੀਂ ਹੁੰਦਾ ਕੋਈ। ਹੁਣ ਜਿਵੇਂ ਭੂਤ ਆਉਂਦਾ, ਕਹਿੰਦੇ ਨੇ ਵੀ ਉਹਦੇ ਵਿੱਚ ਕਸਰ ਹੋ ਗਈ, ਕਿਸੇ ਗੂੰਗੇ ਬੰਦੇ 'ਚ ਭੂਤ ਨਹੀਂ ਆਉਂਦਾ ਹੈਗਾ ਵੀ ਉਹ ਬੋਲਣ ਲੱਗ ਜੇ ਭੂਤ, ਤਾਂ ਹੀ ਮੰਨੀਏ ਨਾ, ਕੋਈ ਗੂੰਗਾ ਬੰਦਾ ਬੋਲਦਾ ਨਹੀਂ। ਜਾਂ ਬੰਦਾ ਕੋਈ ਤੋਤਲਾ, ਉਹਦੇ ਵਿੱਚ ਜੇ ਭੂਤ ਆਊਗਾ ਤਾਂ ਤੋਤਲੀ ਆਵਾਜ਼ 'ਚ ਗੱਲ ਕਰੂਗਾ, ਉਹ ਆਪਣੀ ਆਵਾਜ਼ ਦੇ ਵਿੱਚ ਕਿਉਂ ਨਹੀਂ ਕਰਦਾ? ਅਤੇ ਇੱਕ ਜਿਹੜਾ ਭੂਤ ਹੈ ਜਿਵੇਂ ਆਉਂਦੇ ਆ, ਜੇ ਪੰਜਾਬ 'ਚ ਦੇ ਔਰਤਾਂ ਨੂੰ ਕਸਰ ਹੁੰਦੀ ਆ, ਉਹਨਾਂ 'ਚ ਪੰਜਾਬੀ ਉਹ ਭੂਤ ਆਉਂਦੇ ਨੇ, ਕਿਸੇ 'ਚ ਬੰਗਾਲੀ ਨਹੀਂ ਆਉਂਦਾ, ਮਦਰਾਸੀ ਨਹੀਂ ਆਉਂਦਾ, ਆਂਧਰਾ ਦਾ ਨਹੀਂ ਆਉਂਦਾ। ਜਾਂ ਪੰਜਾਬ ਦਾ ਬੰਦਾ ਮਰ ਕੇ ਕਿਤੇ ਕੇਰਲਾ ਕਰਨਾਟਕਾ ਦੇ ਵਿੱਚ ਉੱਥੇ ਜਾ ਕੇ ਨਹੀਂ ਭੂਤ ਬਣ ਕੇ ਕਿਸੇ 'ਚ ਉਹ ਆਉਂਦਾ ਵੀ ਉਹ ਪੰਜਾਬੀ ਬੋਲੀ ਬੋਲੇ ਉਹਨਾਂ ਦੇ ਕੰਨੜ ਦੀ ਬਜਾਏ, ਇਸ ਤਰ੍ਹਾਂ ਦਾ। ਕਿਉਂਕਿ ਜੇ ਹੋਵੇ ਭੂਤ ਤਾਂ ਇੱਦਾਂ ਦੀ ਅਸੰਭਵ ਹੈ, ਭੂਤ ਹੁੰਦਾ ਨਹੀਂ, ਇਹ ਇੱਕ ਵਹਿਮ ਹੈ, ਵਹਿਮ 'ਚ ਹੀ ਮਾਨਸਿਕ ਰੋਗ ਹੈ ਇਹ, ਜਿਹਦਾ ਇਲਾਜ ਡਾਕਟਰਾਂ ਕੋਲ ਆ, ਬਾਬਿਆਂ ਕੋਲ ਨਹੀਂ। ਬਾਬੇ ਤਾਂ ਸਗੋਂ ਪੈਸੇ ਲੁੱਟਦੇ ਨੇ ਅਤੇ ਉਲਝਾ ਦਿੰਦੇ ਨੇ। ਅਤੇ ਨਾਂ ਲਾ ਦਿੰਦੇ ਨੇ ਵੀ ਤੇਰੇ ਤੇ ਕਿਸੇ ਨੇ ਕੋਈ ਕਰਾਇਆ, ਤੇ ਉਹ ਲੜਾਈ ਪੈ ਜਾਂਦੀ ਹੈ ਸਗੋਂ।
ਸਰ, ਇੱਕ ਜਦੋਂ ਕਿਹਾ ਜਾਂਦਾ ਕੋਈ ਬੰਦਾ ਮਰ ਜਾਂਦਾ ਜਾਂ ਕਹਿ ਦਿੰਦੇ ਨੇ ਜਿਹਦੇ ਨਾਲ ਜ਼ਿਆਦਾ ਪ੍ਰੇਮ ਹੁੰਦਾ, ਪਿਆਰ ਮੁਹੱਬਤ ਹੁੰਦੀ ਆ, ਵੀ ਉਹ ਬੰਦੇ ਨੂੰ ਇੱਕ ਅਸਰ ਹੋਣ ਲੱਗ ਜਾਂਦੀ ਆ, ਉਹ ਰਾਤ ਨੂੰ ਦਿਖਾਈ ਦੇਣ ਲੱਗ ਜਾਂਦਾ ਜਾਂ ਉਹਦੇ ਦਬਾਅ ਪੈਣ ਲੱਗ ਜਾਂਦੇ ਨੇ ਜਾਂ ਸੁਪਨੇ ਡਰਾਉਣੇ ਆਉਣ ਲੱਗ ਜਾਂਦੇ ਨੇ।
ਹਾਂ, ਉਹ ਕੋਈ ਸੱਚਾਈ ਨਹੀਂ ਹੁੰਦੀ। ਜਿੱਦਾਂ ਹੁਣ ਮੈਂ ਫਰਜ਼ ਕਰੋ ਕਦੇ ਜਹਾਜ਼ 'ਚ ਨਾ ਬੈਠਿਆ ਹੋਵਾਂ ਤੇ ਰਾਤ ਨੂੰ ਸੁਪਨੇ ਦੇ ਵਿੱਚ ਜਹਾਜ਼ ਦੇ ਵਿੱਚ ਬੈਠ ਜਾ, ਤੇ ਉਹ ਅਸਲੀਅਤ ਥੋੜ੍ਹਾ, ਉਹ ਤਾਂ ਦਿਮਾਗ ਦਾ ਇੱਕ ਹਿੱਸਾ ਜਾਗਦਾ ਰਹਿੰਦਾ, ਉਹਦੇ ਕਰਕੇ ਉਹਦੇ ਖਿਆਲ ਸੁਪਨੇ ਆਉਂਦੇ ਰਹਿੰਦੇ ਨੇ। ਉਸ ਕਰਕੇ ਸੁਪਨੇ ਆਉਣੇ ਤਾਂ ਗੂੜ੍ਹੀ ਨੀਂਦ ਦੀ ਨਿਸ਼ਾਨੀ ਹੈ, ਤੇ ਇਸ ਕਰਕੇ ਉਹ ਸੁਪਨੇ ਸੱਚੇ ਨਹੀਂ ਹੁੰਦੇ। ਉਹ ਤਾਂ ਜੇ ਕਿਸੇ ਨੂੰ ਯਾਦ ਕਰਦੇ ਹਾਂ ਤਾਂ ਰਾਤ ਨੂੰ ਸੁਪਨੇ ਦੇ ਵਿੱਚ ਆਪਾਂ ਨੂੰ ਸੁਪਨੇ ਦੇ ਵਿੱਚ ਆ ਸਕਦਾ, ਤੇ ਇਹਦੇ ਵਿੱਚ ਅਸਲੀਅਤ ਨਹੀਂ ਹੁੰਦੀ। ਇਹ ਨਹੀਂ ਵੀ ਜੇ ਕਿਤੇ ਕੋਈ ਬਾਹਰ ਨਹੀਂ ਗਿਆ, ਉਹ ਸੁਪਨੇ ਦੇ ਵਿੱਚ ਕੈਨੇਡਾ ਘੁੰਮਿਆ, ਸੱਚਮੁੱਚ ਉਹ ਕੈਨੇਡਾ ਨਹੀਂ ਜਾਂਦਾ ਹੈਗਾ, ਉਹ ਇੱਕ ਵਹਿਮ ਹੀ ਹੈ।
ਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ, ਤੁਹਾਨੂੰ ਇਹ ਗੱਲਬਾਤ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ।